ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਅੰਕਲ ਪੱਪੂ ਸੰਧੂ ਜੀ ਕੋਲ ਪਹੁੰਚੇ ਹੋਏ ਜੀ। ਨੀਲੀ ਰਾਵੀ ਬਰੀਡਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਇੱਕ ਅਸੀਂ ਪੀੜੇ ਮੇਲੇ ਵੀ ਜਾ ਰਹੇ ਆ। ਤੇ ਅੱਜ ਕੁਝ ਕੁ ਗੱਲਾਂ ਕਰਨੀਆਂ ਬਾਈ ਹੋਣਾ ਨਾਲ, ਕੁਝ ਪਸ਼ੂਆਂ ਬਾਰੇ ਗੱਲ ਕਰਨੀ ਆ ਜਾਂ ਕੋਈ ਹੋਰ ਬਰੀਡਰਾਂ ਬਾਰੇ, ਕਿਹੜੇ ਕਿਹੜੇ ਮਾਲੀ ਆ ਜਿਹਨਾਂ ਰਿਕਾਰਡ ਚੰਗਾ, ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਹੋਰ ਸੁਣਾਓ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ,
ਹੋਰ ਸੁਣਾਓ ਜੀ ਅੰਕਲ ਜੀ ਕਿਵੇਂ ਸਿਹਤ ਕਿਵੇਂ ਤੁਹਾਡੀ ਫਿਲਹਾਲ?
ਬਹੁਤ ਬਹੁਤ ਵਧੀਆ ਬੇਟੇ, ਬਹੁਤ ਵਧੀਆ। ਸਿਹਤਾਂ ਤੋਂ ਤਾਂ ਗੱਲ ਇਹ ਵੀ ਡਿੱਗਦੇ ਡਿੱਗਦੇ ਵੀ ਉੱਠ ਪਈਦਾ ਹੈਗਾ,
ਹਾਂਜੀ ਹਾਂਜੀ,
ਡਿੱਗਦੇ ਡਿੱਗਦੇ ਉੱਠ ਪਈਦਾ ਹੈਗਾ। ਹਾਂ, ਤੇ ਕੋਈ ਗੱਲ ਨਹੀਂ, ਜਿੰਨਾ ਚਿਰ ਜਾਨ ਮਾੜੀ ਮੋਟਾ ਆਖਰੀ ਸਾਹ ਤੱਕ ਉੱਠਾਂਗੇ।
ਬਿਲਕੁਲ ਜੀ ਬਿਲਕੁਲ।
ਹਾਂ, ਤੇ ਚਲੋ ਆਖਰੀ ਸਾਹ ਤੋਂ ਫਿਰ ਉਸ ਤੋਂ ਬਾਅਦ ਤਾਂ ਕੋਈ ਚਾਰਾ ਹੀ ਨਹੀਂ ਗਾ। ਹਾਂਜੀ,
ਅੱਜ ਫਿਰ ਤਿਆਰੀ ਜੀ?
ਹਾਂ, ਤਿਆਰੀ ਪੀਡੀਐਫ ਦੇ ਮੇਲੇ ਦੀ ਪੁੱਤ ਤਿਆਰੀ ਆ, ਤੇ ਤਿਆਰੀ ਕਰਾਉਣਾ ਤੂੰ ਮੇਰਾ ਪੁੱਤ। ਤੇ ਆਮ ਬੰਦੇ ਕਹਿ ਦਿੰਦੇ ਆ ਵੀ ਇਹ ਧੀ ਮੇਰੀ ਆ, ਪਰ ਧੀ ਹੋਣ 'ਚ ਤੇ ਧੀ ਕਹਿਣ 'ਚ ਬਹੁਤ ਫਰਕ ਆ। ਆਮ ਬੰਦੇ ਕਹਿੰਦੇ ਵੀ ਧੀ ਆ ਮੇਰੀ, ਪਰ ਮੈਂ ਉਸ ਗੱਲ ਤੇ ਦੁਬਾਰਾ ਫਿਰ ਆਉਣਾ, ਧੀ ਹੋਣ 'ਚ ਤੇ ਧੀ ਕਹਿਣ 'ਚ ਬੜਾ ਫਾਸਲਾ ਹੈਗਾ।
ਹਾਂਜੀ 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 ਹਾਂਜੀ।
ਤੇ ਜੇ ਮੇਰੇ ਪੁੱਤਾਂ ਤੋਂ ਮੈਂ ਅੰਦਾਜ਼ਾ ਲਾਵਾਂ ਤੇ ਮੇਰੇ ਤਿੰਨ ਪੁੱਤ ਆ, ਜਿਹਦੇ 'ਚ ਸ਼ੈਲੀ ਸ਼ੈਰੀ ਆਉਂਦੇ ਆ ਤੇ ਨਾਲ ਆਉਂਦਾ ਸੰਦੀਪ ਤਲਵੰਡੀ, ਤੇ ਬੜੇ ਲੰਮੇ ਸਮੇਂ ਤੋਂ ਮੈਨੂੰ ਮੇਲੇ ਵਿਖਾਉਂਦਾ ਹੈਗਾ।
ਚਲ ਧੰਨਵਾਦ ਜੀ।
ਤੇ ਮੇਰੀ ਨੇੜ ਦੀ ਨਿਗਾਹ ਕੁਝ ਘੱਟ ਆ ਤੇ ਮੇਰੀ ਟੁੰਗਰੀ ਫੜ ਕੇ ਹੀ ਚੱਲਦਾ ਬੱਚਾ ਮੇਰਾ। ਤੇ ਚਲੋ ਬੜੀ ਖੁਸ਼ੀ ਦੀ ਗੱਲ ਆ ਵੀ ਸਾਡਾ ਇਹ ਸ਼ੌਂਕ ਪੂਰਾ ਕਰਦਾ। ਤੇ ਚਲੋ ਜਿਵੇਂ ਮੇਰਾ ਛੋਟਾ ਭਰਾ, ਭਰਾ ਵੀ ਨਹੀਂ ਕਹਿੰਦਾ, ਰਿਸ਼ਤੇਦਾਰ ਵੀ ਨਹੀਂ ਕਹਿੰਦਾ, ਇੱਕ ਪਿਆਰ ਵਾਲੀ ਗੱਲ ਆ ਵੀ ਅੱਜ ਕੱਲ੍ਹ ਦੇ ਜ਼ਮਾਨਾ ਜਿਹੜਾ ਨਾ ਕੋਈ ਰਿਸ਼ਤੇਦਾਰ ਆ ਤੇ ਨਾ ਕੋਈ ਚਾਚਾ ਤਾਇਆ, ਨਾ ਕੋਈ ਸ਼ਰੀਕਾ। ਤੇ ਇਹ ਜਿੱਥੇ ਕੰਮ ਚੱਲਦਾ ਜਿੱਥੇ ਪਿਆਰ ਹੋਵੇ। ਅਸੀਂ ਜੇ ਜ਼ਿੰਦਗੀ ਨਿਭਾ ਚੱਲੇ ਹਾਂ ਤੇ ਪਿਆਰ ਨਾਲ ਨਿਭਾ ਚੱਲੇ ਹਾਂ। ਤੇ ਬਾਕੀ ਜਿਵੇਂ ਭਲਵਾਨ ਜੀ ਨੇ ਕਿਹਾ ਸੀ ਵੀ ਜਿਹੜਾ ਜਾਨਵਰਾਂ ਦਾ ਧੰਦਾ ਇਹ ਮਿੱਠੀ ਕੈਦ ਆ, ਤੇ ਬਹੁਤ ਭੈਣ ਭਰਾ ਕਹਿੰਦੇ ਆ ਵੀ ਦੋਵਾਂ ਚੋਂ ਇੱਕ ਬੱਚਾ ਜਾਨਵਰਾਂ 'ਚ ਪਾਉਣਾ ਸੀਗਾ, ਤੇ ਚਲੋ ਨਾ ਹੀ ਉਹਨਾਂ ਕੋਲ ਟਾਈਮ ਸੀ, ਟਾਈਮ ਹੀ ਨਹੀਂ ਅਸਲ ਉਹਨਾਂ ਦਾ ਰਿਹਾ ਕਿ ਪਹਿਲਾਂ ਪੜ੍ਹਦੇ ਰਹੇ, ਫਿਰ ਆਉਂਦੇ ਗਏ, ਵਿਆਹ ਵੂਹ ਦਿੱਤੇ, ਆਪਦੇ ਖੇਤੀ 'ਚ ਪੈ ਗਿਆ, ਕੋਈ ਏਜੰਸੀਆਂ 'ਚ ਪੈ ਗਿਆ। ਚਲੋ ਮੇਰੇ ਕੋਲ ਟਾਈਮ ਸੀ ਜ਼ਿੰਦਗੀ 'ਚ ਹਰ ਪੱਖੋਂ ਹੀ, ਮਤਲਬ ਕੋਈ ਬਜ਼ੁਰਗਾਂ ਵੱਲੋਂ ਸਖਤੀ ਨਹੀਂ ਸੀ, ਉਹ ਖੇਤੀ ਕਰਾਉਂਦੇ ਸੀ, ਮੈਂ ਜਾਨਵਰਾਂ ਵਾਲੇ ਪਾਸੇ ਧਿਆਨ ਸੀ। ਤੇ ਬੜਾ ਵਧੀਆ, ਚਲੋ ਬੜਾ ਲੰਮਾ ਸਮਾਂ ਜਾਨਵਰਾਂ 'ਚ ਲਾਇਆ ਹੈਗਾ। ਤੇ ਚਲੋ ਭੈਣ ਭਰਾਵਾਂ ਦਾ ਪਿਆਰ ਮਿਲਦਾ ਹੈਗਾ, ਤੇ ਚਲੋ ਪਰਮਾਤਮਾ ਸਾਥ ਬਣਾਈ ਰੱਖੇ। ਹਾਂਜੀ, ਤੇ ਅੱਜ ਫਿਰ ਬੜਾ ਮਤਲਬ ਪਿਛਲੇ ਸਾਲ ਕੁਰੂਕਸ਼ੇਤਰ ਮੇਲੇ ਤੇ ਗਏ ਆ ਯਾਦਵਿੰਦਰ, ਕੋਲੇ, ਤੇ ਚਲੋ ਜਾਨਵਰ ਵੇਖੇ, ਵੀਡੀਓ ਵੀਡੀਓ ਬਣਾਈਆਂ ਤੇ ਬੜਾ ਉੱਥੇ ਚਲੋ ਮੇਲੇ ਦੀ ਰੌਣਕ ਰਹੀ। ਉਸ ਤੋਂ ਬਾਅਦ ਚਲੋ ਪਿਛਲਾ ਮੇਲਾ ਉਹਨਾਂ ਦਾ ਫਿਰ ਵੀ ਸੰਦੀਪ ਦਾ ਸੀਗਾ ਵੀ ਮੇਲਾ ਵੇਖਣਾ ਆਪਾਂ ਜ਼ਰੂਰ, ਚਲੋ ਕੋਈ ਅੰਜਲ ਨਹੀਂ ਸੀ। ਫਿਰ ਇਸ ਸਾਲ ਵੀ ਸੰਦੀਪ ਦਾ ਸੀਗਾ ਵੀ ਮੇਲਾ ਵੇਖੀਏ, ਚੜਿੱਕ ਵਾਲਾ, ਦੂਸਰਾ ਧਨੌਲੇ ਵਾਲਾ, ਵੀ ਇਸ ਸਾਲ ਦੇ ਮੇਲੇ ਸਾਰੇ ਵੇਖੀਏ। ਚਲੋ ਉਹ ਵੀ ਕੰਮਾਂ ਕਾਰਾਂ 'ਚ ਕੁਦਰਤੀ ਨਹੀਂ ਜਾਇਆ ਗਿਆ। ਫਿਰ ਇਹਨਾਂ ਦਾ ਦੋ ਢਾਈ ਮਹੀਨੇ ਤੋਂ ਆਰਡਰ ਸੀਗਾ ਵੀ ਮੈਂ ਅੰਕਲ ਜੀ ਤੁਹਾਨੂੰ ਜ਼ਰੂਰ ਲੈ ਕੇ ਜਾਣਾ ਨਾਲ ਤੇ ਪੀਡੀਐਫ ਦਾ ਮੇਲਾ ਆਪਾਂ ਤਿੰਨ ਦਿਨ ਵੇਖਣਾ। ਚਲੋ ਤਿੰਨ ਦਿਨ ਨਹੀਂ ਅੰਜਲ ਬਣਿਆ ਤੇ ਕ- ਪਰਸੋਂ ਵੀ ਘਰੇ ਰਹਿ ਗਏ ਆ, ਕੱਲ੍ਹ ਵੀ ਘਰੇ ਰਹਿ ਗਏ, ਕੋਈ ਆਇਆ ਗਿਆ ਬਹੁਤ ਆਇਆ। ਤੇ ਅੱਜ ਦੀ ਫਿਰ ਤਿਆਰੀ ਆ। ਤੇ ਇਹ ਫਿਰ ਜਿਹੜਾ ਜਿਵੇਂ ਦੂਜੇ ਦੋਨੋਂ ਬੱਚੇ ਦਾ ਆਪਦੇ ਕਾਰੋਬਾਰ 'ਚ ਆ, ਤੇ ਇਹ ਪੁੱਤ ਹੁਣ ਮੇਰੀ ਡੰਗੋਰੀ ਫੜ ਕੇ ਤੇ ਮੈਨੂੰ ਗਾਮਸ਼ਾ ਤੋਰਦਾ। ਚਲੋ ਇਹਦੇ ਆਸਰੇ ਮੈਂ ਤੁਰਿਆ ਫਿਰਦਾ ਹੈਗਾ ਜੀ। ਅੱਛਾ, ਅਗਲੀ ਗੱਲ ਥੋੜ੍ਹਾ ਐਂ ਘੁੰਮੀ ਬੇਟੇ। ਅਗਲੀ ਗੱਲ ਇਹ ਆ ਜੀ, ਸ਼ਕੂਰ ਪਿੰਡ ਬਹੁਤ ਭੈਣ ਭਰਾਵਾਂ ਨੇ ਵੀਡੀਓ ਦੇਖੀ ਹੋਣੀ ਨੀਲੀ ਰਾਵੀ ਝੋਟੀ ਦੀ, ਤੇ ਸਭ ਨੂੰ ਹੀ ਪਤਾ ਵੀ ਜਿਹੜੀ ਵੱਡੀ ਮੱਝ ਉਹ ਕਿਹੜੇ ਝੋਟੇ ਦੀ ਆ ਜਾਂ ਕਿਹੜੀ ਮਾਂ ਚੋਂ ਆ। ਚਲੋ ਮੈਨੂੰ ਤਾਂ ਬਹੁਤ ਚਾਨਣਾ। ਉਹਦੇ ਚ ਸ਼ਕੂਰ ਪਿੰਡ ਤੋਂ ਹੀ ਮੁੰਡਾ ਰੋੜਾ ਸਰਦਾਰ ਮੱਘਰ ਸਿੰਘ ਦਾ ਬਾਈ ਦਾ, ਤੇ ਉਹਨੇ ਮੈਨੂੰ ਫੋਨ ਕੀਤਾ, ਬਾਈ ਝੋਟੀ ਇਸ ਤਰ੍ਹਾਂ ਧਨੌਲਾ ਜਿੱਤ ਕੇ ਆਈ ਆ ਤੇ ਵੇਖੋ ਤੁਸੀਂ ਆ ਕੇ, ਤੁਹਾਨੂੰ ਪਹਿਲਾਂ ਮੈਂ ਤੁਹਾਡੇ ਹੱਥ ਤੇ ਛੋੜ ਆ ਵੀ ਤੁਸੀਂ ਖਰੀਦੋ। ਤੇ ਮੈਂ ਕਿਹਾ ਬੇਟੇ ਵੀ ਅੱਜ ਤਾਂ ਮੈਂ ਨਹੀਂ ਆ ਸਕਦਾ, ਸਵੇਰੇ ਮੈਂ ਆਊਂਗਾ। ਉਸ ਤੋਂ ਬਾਅਦ ਕੁਦਰਤੀ ਮੇਰੀ ਸੰਦੀਪ ਨਾਲ ਗੱਲ ਹੋਈ ਤੇ ਮੈਂ ਸੰਦੀਪ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਫੋਨ ਆਇਆ ਤੇ ਝੋਟੀ ਧਨੌਲਾ ਜਿੱਤ ਕੇ ਆਈ ਆ, ਤੇ ਮੈਂ ਤਿੰਨ ਚਾਰ ਸਾਲ ਹੋ ਗਏ ਸ਼ਕੂਰ ਨਹੀਂ ਗਿਆ ਤੇ ਝੋਟੀ ਮੈਂ ਵੇਖੀ ਨਹੀਂ। ਇਹ ਆਂਹਦਾ ਅੰਕਲ ਜੀ ਝੋਟੀ ਬਹੁਤ ਸੰਭੀ ਆ, ਚੰਗੀ ਝੋਟੀ ਲੱਗੀ ਆ। ਮੈਂ ਕਿਹਾ ਫਿਰ ਆ ਜਾ ਤੇ ਆਪਾਂ ਕੱਢਿਆ ਗੇੜਾ। ਭਲਵਾਨ ਜੀ ਨੂੰ ਫੋਨ ਕੀਤਾ ਤੇ ਮੈਂ ਭਲਵਾਨ ਜੀ ਨੂੰ ਕਿਹਾ ਮੈਂ ਤਿਆਰ ਹੋ ਜੇ ਸੰਦੀਪ ਆਉਂਦਾ ਤੇ ਆਪਾਂ ਝੋਟੀ ਵੇ- ਝੋਟੀ ਬਹੁਤ ਮੋਟੀ ਆ ਤੇ ਵੇਖਣੀ ਆ। ਤੇ ਭਲਵਾਨ ਜੀ ਦਾ ਇਹ ਆਰਡਰ ਸੀ ਮੈਨੂੰ, ਭਲਵਾਨ ਜੀ ਕਹਿਣ ਲੱਗੇ ਮੋਟੀ ਝੋਟੀ ਦੁੱਧ ਨਹੀਂ ਕੱਢਦੀ ਹੁੰਦੀ ਤੇ ਟਿਕ ਜਾ। ਮੈਂ ਕਿਹਾ ਕੋਈ ਗੱਲ ਨੀ, ਟਿਕੇ ਹੀ ਆ ਤੇ ਹੁਣ ਭੱਜਣ ਵਾਲੀ ਉਮਰ ਨਹੀਂ ਗੀ, ਤੇ ਤੁਸੀਂ ਆਓ ਇੱਕ ਵਾਰੀ ਘਰੇ, ਇੱਕ ਵਾਰੀ ਆਪਾਂ ਦਰਸ਼ਨ ਤਾਂ ਕਰੀਏ, ਵੇਖਣਾ ਆਪਣਾ ਫਰਜ਼ ਬਣਦਾ। ਚਲੋ ਦੇਖਿਆ ਜਾ ਕੇ, ਚਲੋ ਮੈਂ ਕਿਸੇ ਭੈਣ ਭਰਾ ਦੀ ਚੀਜ਼ ਨੂੰ ਨਿੰਦਦਾ ਨਹੀਂ, ਨਾ ਹੀ ਮੇਰਾ ਕੋਈ ਫਰਜ਼ ਬਣਦਾ ਨਿੰਦਣਾ। ਤੇ ਪਰ ਮੈਂ ਗੱਲ ਤਾਂ ਤੋਰੀ ਆ ਵੀ ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਪਹਿਲੋਂ ਤੁਸੀਂ ਝੋਟੀ ਵੇਖਣ ਗਏ ਤੇ ਮੁੜੇ ਆ। ਤੇ ਚਲੋ ਮੁੜਨ ਦੀ ਮੈਂ ਪਹਿਲੋਂ ਕਹਾਣੀ ਸੁਣਾ ਦਿੰਨਾ। ਮੇਰੀ ਆਪਦੀ ਖੁਦ ਦੀ ਖਰੀਦ ਆ ਵੀ ਮੈਂ ਨੀਲੀ ਰਾਵੀ ਦੀ ਝੋਟੀ ਪਾਉਣਾ ਚਾਹੁੰਦਾ। ਸਾਹੀਵਾਲ ਮੇਰੇ ਕੋਲੇ ਵੈੜ ਥੋੜ੍ਹੇ ਦਿਨ ਹੋ ਗਏ ਤਿਲਕ ਕੇ ਮਰ ਗਈ ਆ, ਵੈੜ ਵੀ ਸਾਹੀਵਾਲ ਪਾਉਣਾ ਚਾਹੁੰਦਾ, ਜਰਸੀ ਵੈੜ ਪਾਉਣਾ ਚਾਹੁੰਦਾ। ਉਸ ਤੋਂ ਬਾਅਦ ਤਿੰਨੇ ਹੀ ਅਸੀਂ ਝੋਟੀ ਤੇ ਪਹੁੰਚੇ ਆ। ਚਲੋ ਮੈਂ ਝੋਟੀ ਨੂੰ ਨਿੰਦਦਾ ਨਹੀਂ, ਪਰ ਸਾਡੀ ਸਾਡੇ ਪੈਮਾਨੇ ਤੋਂ ਝੋਟੀ, ਅਸੀਂ ਝੋਟੀ ਤੋਂ ਕੋਈ ਪੰਜਾਹ ਸੱਠ ਫੁੱਟ ਦੂਰ ਸੀ ਤੇ ਸਾਡੇ ਪੈਮਾਨੇ ਤੋਂ ਝੋਟੀ ਉਤਰ ਗਈ ਸੀਗੀ। ਚਲੋ ਕਮੀ ਨਹੀਂ ਮੰਨਦਾ, ਪਰ ਸਾਡੀ ਨਿਗਾਹ 'ਚ ਦੋ ਪ੍ਰੋਬਲਮਾਂ ਉਸ 'ਚ ਆਈਆਂ। ਅਸੀਂ ਬਾਈ ਹੁਣੀ ਬੱਚੇ ਘਰੇ ਨਹੀਂ ਸੀ ਤੇ ਬਾਈ ਹੁਣੀ ਘਰੇ ਸੀਗੇ ਦੋਨੋਂ ਭਰਾ। ਅਸੀਂ ਝੋਟੀ ਨਿਗਾਹ ਮਾਰੀ, ਗੱਲਾਂ ਬਾਤਾਂ ਕੀਤੀਆਂ, ਪਾਣੀ ਵੀ ਨਹੀਂ ਪੀਤਾ, ਮੁੜ ਆਏ। ਚਲੋ ਹਫ਼ਤਾ ਦਸ ਦਿਨ ਪਿਆ, ਚਲੋ ਝੋਟੀ ਤਾਂ ਸਾਡੇ ਮਗਰੋਂ ਸੂ ਪਈ ਤਿਆਰ ਸੀਗੀ।
ਉਹਨਾਂ ਬੱਚਿਆਂ ਦਾ ਫੋਨ ਆਇਆ ਤੇ ਰਾਤ ਨੂੰ ਆਇਆ ਤੇ ਅੰਕਲ ਜੀ ਵੀ ਝੋਟੀ ਸੂਪੀ ਆ ਤੇ ਵਿਕ ਗਈ ਆ ਤੇ ਸਵੇਰੇ ਚੜਾਉਣੀ ਆ ਤੇ ਤੁਸੀਂ ਪਹੁੰਚਿਓ। ਮੈਂ ਕਿਹਾ ਬੇਟੇ ਵੀ ਜ਼ਰੂਰ ਪਹੁੰਚਾਂਗੇ। ਤੇ ਚਲੋ ਸਵੇਰੇ ਫਿਰ ਫੋਨ ਆ ਗਿਆ, ਅੰਕਲ ਜੀ ਕਿਵੇਂ? ਮੈਂ ਕਿਹਾ ਵੀ ਮੈਂ ਤਿਆਰ ਹੋ ਚੁੱਕਿਆ, ਕਾਰ 'ਚ ਬਹਿਣ ਲੱਗਾ। ਫਿਰ ਮੈਂ ਮਿਸ਼ਰੀ ਵਾਲੇ ਪਹੁੰਚਿਆ ਤੇ ਅੰਕਲ ਜੀ ਕਿੱਥੇ ਆ? ਕਿਉਂ ਬਾਈ ਦਰਸ਼ਨ ਹੋਣੀ ਪੰਜ ਦਸ ਬੰਦਿਆਂ ਦਾ ਇਕੱਠ ਮਾਰੀ ਬੈਠੇ ਸੀ ਉਹ, ਕੋਈ ਝੋਟੀ ਨੇ ਜਾਣਾ ਸੀ, ਵੀਡੀਓ ਬਣਾਉਣੀ ਸੀ ਉਹਨਾਂ ਨੇ। ਮੈਂ ਕਿਹਾ ਮੈਂ ਨੇੜੇ ਮਿਸ਼ਰੀ ਵਾਲੇ ਆ ਗਿਆ ਤੇ ਤੁਹਾਡੇ ਕੋਲ ਪਹੁੰਚਣ ਵਾਲਾ। ਚਲੋ ਜਦੋਂ ਪਹੁੰਚੇ ਆ ਫਿਰ ਸਭ ਨੇ ਸਾਡੇ ਹਾਲਾਤ ਵੇਖੇ ਆ ਤੇ ਕੋਈ ਇਹ ਨਹੀਂ ਮੈਂ ਇਰਾਦੇ ਨਾਲ ਗਿਆ ਸੀ ਝੋਟੀ ਤੇ। ਤੇ ਚਲੋ ਪਹਿਲੀ ਗੱਲ ਮੈਂ ਪਿੱਛੇ ਲਿਆਉਣਾ ਵੀ ਮੈਨੂੰ ਭੈਣ ਭਰਾਵਾਂ ਦੇ ਫੋਨ ਜਿਹੜੇ ਆਉਂਦੇ ਆ ਵੀ ਤੁਸੀਂ ਝੋਟੀ ਵੇਖਣ ਗਏ ਸੀ, ਤੂੰ ਮੁੜੇ ਕਿਉਂ, ਕੀ ਗੱਲ ਆ? ਚਲੋ ਸਾਡੇ ਪੈਮਾਨੇ ਤੋਂ ਝੋਟੀ ਉਤਰ ਗਈ ਸੀ ਥੱਲੇ, ਅਸੀਂ ਵਾਪਸ ਆ ਗਏ। ਫਿਰ ਉਹਨਾਂ ਬੱਚਿਆਂ ਨੇ ਚਲੋ ਦੱਸਤਾ ਵੀ ਸੂਪੀ ਆ ਤੇ ਵਿਕ ਗਈ ਆ ਬਟਾਲਾ ਸਾਈਡ ਤੇ, ਤੇ ਆਪਣਾ ਤੁਸੀਂ ਸਵੇਰੇ ਪਹੁੰਚੋ। ਚਲੋ ਸਵੇਰੇ ਫਿਰ ਫੋਨ ਆਇਆ, ਮੈਂ ਕਿਹਾ ਮੈਂ ਗੱਡੀ 'ਚ ਬਹਿਣ ਲੱਗਾ। ਫਿਰ ਮਿਸ਼ਰੀ ਵਾਲੇ ਗਿਆ ਤੇ ਮੈਂ ਕਿਹਾ ਮੈਂ ਮਿਸ਼ਰੀ ਵਾਲੇ ਆ ਗਿਆ, ਨੇੜੇ ਆ ਗਿਆ। ਚਲੋ ਘਰੇ ਜਦੋਂ ਪਹੁੰਚੇ ਸਭ ਨੇ ਵੀਡੀਓ ਵੇਖੀ, ਜਿਹੜੇ ਹਾਲਾਤ ਆ ਸੀ ਉਹਦੇ ਜਿਹੜਾ ਪ੍ਰਾਈਜ਼ ਸੀ ਉਹ ਵੀ ਸਾਡੇ ਹੱਥਾਂ 'ਚ ਫੜਾਇਆ, ਸਾਨੂੰ ਕੋਲੇ ਵੀ ਠੱਲਿਆ। ਚਲੋ ਪਹਿਲਾਂ ਮੇਰੀ ਇੰਟਰਵਿਊ ਲਈ, ਫਿਰ ਚਲੋ ਸਾਡਾ ਛੋਟਾ ਭਰਾ ਬਾਈ ਦਰਸ਼ਨ ਆ, ਚਲੋ ਉਹ ਵੀ ਸਲੀਤ ਤੇ ਹੀ ਬੋਲਿਆ, ਕੋਈ ਕੋਈ ਬੰਦਾ ਆ ਕੇ ਵੀ ਉਹ ਪੱਪੂ ਦੇ ਦਬਾਅ ਥੱਲੇ ਬੋਲਿਆ ਜਾਂ ਕਿਸੇ ਹੋਰ ਵਜ੍ਹਾ ਤੇ ਬੋਲਿਆ, ਨਹੀਂ, ਉਹ ਜੋ ਉਹਨੇ ਗੱਲਾਂ ਕਹੀਆਂ ਕੁੱਲ ਮਿਲਾ ਕੇ ਠੀਕ ਆ, ਕੋਈ ਉਹ 'ਚ ਝੂਠੀ ਗੱਲ ਨਹੀਂ ਸੀਗੀ। ਤੇ ਚਲੋ ਪਰਮਾਤਮਾ ਮਿਹਰ ਕਰੇ ਤੇ ਪੀਡੀਐਫ ਦੇ ਮੇਲੇ ਤੇ ਪਹੁੰਚਦੇ ਆ, ਭੈਣ ਭਰਾਵਾਂ ਦੇ ਬਹੁਤ ਫੋਨ ਆਈ ਜਾਂਦੇ ਆ ਤੇ ਚਲੋ ਮੇਲੇ 'ਚ ਪਹੁੰਚ ਕੇ ਮਿਲਦੇ ਆ ਜੀ। ਹਾਂਜੀ, ਤੇ ਹਾਂਜੀ
ਤੇ ਅੰਕਲ ਜੀ ਥੋੜਾ ਦੱਸ ਦਿਓ ਯਾਰ ਮੱਝਾਂ ਮੁੱਝਾਂ ਬਾਰੇ ਕਿ ਕਿਹੜੇ ਟਾਈਮ 'ਤੇ ਕਿੰਨੀਆਂ ਮਈਆਂ ਲਈਆਂ ਸੀ?
ਆ ਮੱਝਾਂ ਦਾ ਬੇਟੇ ਤਾਂ ਦੇਖੋ ਜੋ ਮੈਂ ਪਤਾ ਨਹੀਂ ਲੱਗਾ, ਭਲਵਾਨ ਜੀ ਵੀ ਪਹਿਲੀ ਕਲਾਸ 'ਚ ਮਲਵਾਲ ਸੀ ਤਾਂ ਮੈਂ ਵੀ ਇੱਥੋਂ ਤੁਰ ਜਾਂਦਾ ਸੀ ਤੇ ਬਹੁਤ ਭਲਵਾਨ ਜੀ ਵੀ ਮੈਨੂੰ ਲੱਗਦਾ ਬਸ ਏਡੀ ਕਿ ਛੇ ਸੱਤ ਸਾਲ ਦਾ ਬੱਚਾ ਕਿੰਨਾ ਕੁ ਹੁੰਦਾ, ਉਦੋਂ ਛੇ ਸਾਲ ਤੋਂ ਘੱਟ ਲੈਂਦੇ ਨਹੀਂ ਸੀ।
ਹਾਂਜੀ ਹਾਂਜੀ
ਤੇ ਮੈਂ ਭਲਵਾਨ ਜੀ ਨਾਲ ਘਰੇ ਜਾ ਵੜਨਾ ਕਿ ਸਕੂਲ ਸੜਕ ਦੇ ਉੱਤੇ ਆ ਤੇ ਘਰ ਪਿੰਡ ਦੇ ਵਿਚਾਲੇ ਸੀਗਾ।
ਹਾਂਜੀ।
ਤੇ ਮੈਨੂੰ ਯਾਦ ਆ ਗੱਲ ਉਸ ਟਾਈਮ, ਚਲੋ ਸਾਡੇ ਦਾਦਾ ਜੀ ਮਤਲਬ ਉਸ ਵੇਲੇ ਕੋਲੇ ਹੁੰਦੇ, ਘਰੇ ਹੁੰਦੇ ਸੀ, ਮੈਨੂੰ ਉਹਨਾਂ ਵੱਡੇ ਬਜ਼ੁਰਗਾਂ ਦਾ ਯਾਦ ਆ। ਤੇ ਇਹਨਾਂ ਨੇ ਬੜੀ ਜਿਵੇਂ ਛੋਟਾ ਬੱਚਾ ਫਿਰਦਾ ਹੁੰਦਾ, ਚਲੋ ਉਦੋਂ ਤਾਂ ਬੱਚੇ ਲੱਗਦੇ ਪਰ ਅੱਜ ਤਾਂ ਅਸੀਂ ਮਤਲਬ ਗਾਂਹ ਪੋਤਰੇ ਦੋਹਤਰਿਆਂ ਵਾਲੇ ਹੋ ਗਏ ਆ ਜੀ। ਤੇ ਭਲਵਾਨ ਜੀ ਨੇ ਚੁਆਈ ਨੂੰ ਹੱਥ ਪਾਉਣਾ ਤੇ ਮੈਂ ਪਿੱਛੇ ਵੀ ਸ਼ਾਇਦ ਇੱਕ ਵੀਡੀਓ 'ਚ ਬੋਲਿਆ, ਮੈਂ ਨੌ ਦਸ ਸਾਲ ਦੀ ਉਮਰ ਤਾਂ ਅਸੀਂ ਆਪਦਿਆਂ ਨੂੰ ਗਵਾਲੇ ਕਹਿਣ ਲੱਗ ਗਏ ਸੀਗੇ।
ਕਹਿ ਕਹਿਣ ਲੱਗੇ।
ਹਾਂਜੀ, ਤੇ ਜਿੰਨੇ ਵੀ ਮੇਰੇ ਕੋਲੇ ਜਾਨਵਰ ਰਹਿ ਚੁੱਕੇ ਆ ਤੇ ਮਤਲਬ ਕੋਈ ਭੁੱਲ ਨਹੀਂ।
ਹਾਂਜੀ ਹਾਂਜੀ।
ਜੇ ਗਾਵਾਂ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਮੈਂ ਤਿੰਨ ਜਰਸੀ ਵੱਛੀਆਂ ਬਾਦਲ ਦੇ ਫਾਰਮਰ ਜੀਰਕਪੁਰੋਂ ਲਿਆਇਆ ਸੀਗਾ। ਉਸ ਵੇਲੇ ਮੇਰਾ ਖਿਆਲ ਫਿਰੋਜ਼ਪੁਰ ਜ਼ਿਲ੍ਹੇ ਦਾ ਕੀ ਹੋ ਸਕਦਾ ਚੌਂ ਪੰਜਾਂ ਜ਼ਿਲ੍ਹਿਆਂ 'ਚ ਵੀ ਜਰਸੀ ਵੱਛੀ ਨਹੀਂ ਸੀਗੀ।
ਨਹੀਂ ਹੋਣੀ। ਹਾਂਜੀ ਹਾਂਜੀ।
ਚਲੋ ਉਸ ਤੋਂ ਅਗਾਂਹ ਉਹਨਾਂ ਨੂੰ ਕ੍ਰੋਸ ਕਰਾਇਆ ਐਚ ਐਫ ਦੇ ਬੁੱਲਾਂ ਨਾਲ ਤੇ ਚਲੋ ਉਹਨਾਂ ਦੀ ਬਰੀਡ ਚੱਲੀ ਆ। ਫਿਰ ਸਾਨੂੰ ਪਤਾ ਲੱਗਾ ਮਾਘੀ ਦੇ ਮੇਲੇ ਤੇ ਵੀ ਮਹਾਰਾਜ ਗੰਗਾ ਸਿੰਘ ਦੇ ਪੋਤਰੇ ਨੇ ਤਿੰਨ ਸੌ ਗਾਂ ਨਿਲਾਮ ਕੀਤੀ ਆ, ਡੇਅਰੀ ਤੋੜੀ ਆ। ਤੇ ਉਹ ਸਾਨੂੰ ਦੱਸਿਆ ਬਾਈ ਗੁਰਜੰਟ ਹਨੂੰਮਾਨਗੜ੍ਹ ਨਾਲੀ 'ਚ ਬੈਠਾ, ਸਾਡਾ ਰਿਸ਼ਤੇਦਾਰ ਬੜਾ ਨੇੜ ਦਾ ਤੇ ਸਾਡਾ ਪਿਆਰਾ ਦੋਸਤ ਆ, ਦੇ ਨਾਲ ਘੋੜਿਆ ਘੋੜੇ ਜਾਨਵਰ ਪ੍ਰੇਮੀ ਆ, ਘੋੜੇ ਰੱਖਦਾ ਹੈਗਾ। ਉਹਨੇ ਮੈਨੂੰ ਆਂਹਦਾ, ਬਾਈ ਪੱਪੂ, ਇਸ ਤਰ੍ਹਾਂ ਬੀਕਾਨੇਰ ਤੋਂ ਸਾਰਾ ਵੱਗ ਪੀਲੀਆਂ ਮੰਗਾਂ ਦੇ ਕੋਲੇ ਜਾਖੜਾਂ ਵਾਲੀ ਪਿੰਡ ਆ ਤੇ ਰਾਮ ਪ੍ਰਤਾਪ ਕਾਸ਼ੜੀਆਂ ਇਲੈਕਸ਼ਨ ਲੜਦਾ ਤੇ ਉਹਦੇ ਘਰੇ ਖੜੀਆਂ। ਚਲੋ ਉਹਨਾਂ ਗਾਵਾਂ ਦੇ ਵਿੱਚੋਂ ਉਹ ਗਾਵਾਂ ਰਾਠੀਆਂ ਸੀਗੀਆਂ, ਉਹ ਵੱਡੀਆਂ ਛੋਟੀਆਂ ਵਿੱਚ ਟੱਟੇ ਜੋ ਵੀ ਜੋ ਸਾਡੇ ਪਸੰਦ ਦਾ ਮਾਲ ਸੀ ਉਸ ਵੇਲੇ, ਉਹ ਉਸ ਮਾਲ ਚੋਂ ਮੇਰੇ ਨਾਲ ਵੀਹ ਪੱਚੀ ਨਾਗ ਅਸੀਂ ਦੋਨੋਂ ਭਰਾ ਲਿਆਏ ਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਹਾਂ, ਵੀਹ ਪੱਚੀ ਲਿਆਏ ਆ।
ਹੂੰ।
ਤੇ ਬਸ ਜਿਹੜੀ ਮੇਰੀ ਗਾਵਾਂ ਦੀ ਬਰੀਡ ਆ, ਚਾਹੇ ਉਹ ਜਰਸੀ ਤੋਂ ਐਚ ਐਫ ਪੈਦਾ ਹੋ ਗਈਆਂ, ਚਾਹੇ ਜਰਸੀ ਚੋਂ ਐਚ ਐਫ ਚੋਂ ਸਾਹੀਵਾਲ ਪੈਦਾ ਹੋ ਗਈਆਂ, ਉਹ ਇੱਕੋ ਬਰੀਡ ਲੰਮਾ ਸਮਾਂ ਚੱਲ ਗਈ ਤਿੰਨ ਚਾਰ ਪੀੜ੍ਹੀਆਂ 'ਚ, ਅਲੱਗ-ਅਲੱਗ ਬਰੀਡਾਂ 'ਚ, ਅੱਜ ਤੱਕ ਵੀ ਇਹ ਚੰਗਾ ਮਾੜਾ। ਤੇ ਇੱਕ ਗਾਂ ਹੀ ਆ ਜਿਹੜੀ ਗਿਰ ਮੈਂ ਗੁਜਰਾਤ ਤੋਂ ਲਿਆਂਦੀ ਸੀਗੀ ਤੇ ਮੱਝ ਜਾਫਰਾਬਾਦੀ ਲਿਆਇਆ ਸੀ। ਚਲੋ ਉਹਦਾ ਬੱਚ ਵੈੜ ਤਾਂ ਵੱਛੀ ਸੀਗੀ ਤੇ ਦੂਸਰਾ ਮੱਝ ਮਹੀਨੇ ਬਾਅਦ ਸੂਈ, ਉਹਦਾ ਬੁੱਲ ਤਿਆਰ ਹੋ ਗਿਆ ਸੀ, ਲੇਬਰ ਦੀ ਪ੍ਰੋਬਲਮ ਕਰਕੇ ਚਲੋ ਸਾਰੇ ਕੰਮ ਵਿਗੜੇ ਆ ਜੀ। ਤੇ ਜਿਹੜੀ ਠੀਕ ਆ, ਜੇ ਕਿ ਇੱਕ ਭੈਣ ਭਰਾ ਨੇ ਕਿਹਾ ਵੀ ਜਿਹੜਾ ਬੁੱਲ ਹੈਗਾ ਵੀ ਚਲੋ ਮਾਝੇ 'ਚ ਚੰਗੀ ਚੰਗੀ ਬੈਲਟ ਆ ਮਤਲਬ ਨੀਲੀ ਰਾਵੀ ਦੀ, ਤੇ ਚਲੋ ਠੀਕ ਆ, ਅਸੀਂ ਤਾਂ ਮੰਨਦੇ ਆ ਵੀ ਮਾਝੇ 'ਚ ਨੀਲੀ ਰਾਵੀ ਦੀ ਬਰੀਡ ਹੈਗੀ ਆ, ਰਹੀ ਵੀ ਆ ਸਾਰੀ।
ਹਾਂਜੀ ਹਾਂਜੀ।
ਬਾਡ ਮਾਝੇ 'ਚ ਨੇ ਇੱਕ ਪਿੱਛੋਂ ਗੁਰਦਾਸਪੁਰ ਤੋਂ ਲੈ ਕੇ ਗੰਗਾ ਨਗਰ ਤੱਕ, ਅਨੂਪਗੜ੍ਹ, ਘੜਸਾਣੇ ਤੱਕ, ਰਾਜਸਥਾਨ ਤੱਕ ਇਹ ਨੀਲੀ ਬੈਲਟ ਜਿਹੜੀ, ਹਾਂ, ਦਰਿਆ ਬੈਲਟ ਸੀਗੀ, ਬੜੀ ਬੜੀ ਮੈਂਹ ਸੀ।
ਨਹੀਂ ਬੈਲਟ ਹੈ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਜਿਹੜੇ ਅੱਜ ਭੈਣ ਭਰਾ ਪਾਕਿਸਤਾਨ ਦੀਆਂ ਮੱਝਾਂ ਨੂੰ ਵੇਂਹਦੇ ਆ ਨਾ ਜੀ, ਉਹ ਕੋਈ ਬੜਾ ਟਾਈਮ ਨਹੀਂ ਹੋਇਆ, ਜਿਹੜੀਆਂ ਮੱਝਾਂ ਅੱਜ ਆਪਾਂ ਪਾਰ ਵੇਹਨੇ ਉਹੀ ਮੱਝਾਂ ਇੱਧਰ ਸੀਗੀਆਂ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਠੀਕ ਆ, ਭੈਣ ਭਰਾ ਨੇ ਖਤਮ ਕਰਤੀਆਂ, ਪੀੜ੍ਹੀ ਬਦਲ ਗਈ ਆ, ਵਕਤ ਬਦਲ ਗਿਆ ਤੇ ਵੀਡੀਓ ਲੰਮੀਆਂ ਹੋ ਜਾਂਦੀਆਂ।
ਹੂੰ।
ਚਲੋ ਕਿਤੇ ਵੀਡੀਓ ਪਾਵਾਂਗੇ। ਜਿਹੜੇ ਸਾਡੇ ਫਿਰੋਜ਼ਪੁਰ ਏਰੀਏ 'ਚ ਭੈਣ ਭਰਾ ਝੋਟ ਮਤਲਬ ਸਿਰ ਕੱਢ ਜਾਨਵਰ ਰੱਖਦੇ ਰਹੇ ਆ ਤੇ ਬਾਹਲੇ ਟਾਪ ਦੇ ਜਾਨਵਰ ਜਾਂ ਸ਼ੌਕੀਨ ਜਾਨਵਰ ਜਾਂ ਸ਼ੌਕੀਨ ਮਾਲਕ ਦਾ ਭਾਊ ਬਾਜ ਸਿੰਘ ਸਾਡੇ ਪਿੰਡ ਮਲਵਾ 'ਚ ਬਾਹਰ ਖੇਤ 'ਚ ਬੈਠੇ ਆ, ਉਹਨਾਂ ਨੇ ਬੜਾ ਛਾਂਟੀ ਦਾ ਮਾਲ ਰੱਖਿਆ ਜਿਹ 'ਚ ਕਾਲੀਆਂ ਐ ਬਹੁਤ ਕੁੰਡੀਆਂ ਮੋਹਰਾਂ ਦੀ ਟੱਕਰ ਦੀਆਂ ਤੇ ਬੂਰੀਆਂ ਨੀਲੀ ਰਾਵੀ ਤੇ ਕਾਲੀਆਂ ਬੱਲੀਆਂ ਨੀਲੀ ਰਾਵੀ, ਬਹੁਤ ਚੰਗਾ ਬੁੱਲ, ਚਾਹੇ ਕਾਲਾ ਰੱਖਿਆ ਚਾਹੇ ਨੀਲੀ ਰਾਵੀ ਦਾ ਰੱਖਿਆ। ਤੇ ਉਰਾਂ ਬਸਤੀ ਇੰਦਰ ਸਿੰਘ ਜਿਹੜੀ ਵੱਜਦੀ ਇਸ ਵੇਲੇ, ਉੱਥੇ ਬਾਈ ਬੰਤਾ ਸਿੰਘ ਸੀ, ਕਾਲੀ ਮਹਿੰ ਦਾ ਸ਼ੌਕੀਨ ਸੀ, ਦੋ ਦੋ ਫੁੱਟ ਰੇਤਾ ਪਾਉਂਦਾ ਸੀਗਾ। ਤੇ ਸੰਨ ਇਕਹੱਤਰ ਦੇ ਵਿੱਚ ਉਹਨਾਂ ਨੇ ਮੱਝਾਂ ਨਹਾਉਣ ਨੂੰ ਤਲਾਅ ਵੀ ਬਣਾਇਆ, ਉਦੋਂ ਛੱਬੀ ਸੌ ਰੁਪਇਆ ਖਰਚਾ, ਆਪਣੇ ਘਰੋਂ ਦੁਰਮਟ ਲੈ ਕੇ ਗਏ ਆ। ਜਿਹੜੀ ਉਹ ਬਸਤੀ ਸਰਇੰਦਰ ਸਿੰਘ ਦੇ ਨਾਂ ਤੇ ਬਜ਼ੁਰਗਾਂ ਦੇ, ਉਹ ਬਸਤੀ ਕਿਸੇ ਵੇਲੇ ਆਪਣੇ ਕੋਲੇ ਇੱਕ ਸੌ ਸੱਠ ਕਿੱਲੇ ਰਕਬਾ ਸੀਗਾ, ਸਾਡਾ ਪਰਿਵਾਰ ਉੱਥੇ ਰਿਹਾ ਵੀ ਆ, ਸਾਡੇ ਬਾਪ ਦਾ ਉੱਥੋਂ ਦਾ ਜਨਮ ਆ।
ਹਾਂਜੀ ਹਾਂਜੀ।
ਚਲੋ ਬਾਅਦ ਚ ਤਬਾਦਲਿਆਂ 'ਚ ਇੱਧਰ ਆ ਗਏ ਆ।
ਤੇ ਉਸ ਤੋਂ ਬਾਅਦ ਇਹ ਨਹੀਂ ਵੀ ਮੈਂ ਹੀ ਰੱਖੀਆਂ ਜਾਂ ਭਲਵਾਨ ਜੀ ਨੇ ਰੱਖੀਆਂ, ਘਰੋਂ ਘਰੀ ਮਾਲ ਚੰਗਾ ਹੁੰਦਾ ਸੀ, ਭੈਣ ਭਰਾਵਾਂ ਦਾ ਗੁਜ਼ਾਰਾ ਹੀ ਮਾਲ ਤੇ ਸੀ ਤੇ ਬਹੁਤ ਚੰਗਾ ਚੰਗਾ ਜਾਨਵਰ ਘਰਾਂ 'ਚ ਸੀਗਾ।
ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹਰ ਜ਼ਿਮੀਂਦਾਰ ਚਾਹੇ ਥੋੜ੍ਹੀ ਜਾਇਦਾਦ ਬਾਹਲੀ ਜਾਇਦਾਦ ਤੇ ਜ਼ਮੀਨਾਂ ਆਬਾਦ ਨਹੀਂ ਸੀ, ਹਰ ਜ਼ਿਮੀਂਦਾਰ ਦੇ ਵੱਗ ਦੇ ਵੱਗ ਨਿਕਲਦੇ ਸੀ। ਦਸ ਬਾਰਾਂ ਤੋਂ ਲੈ ਕੇ ਚਾਲੀ ਚਾਲੀ ਪੰਜਾਹ ਪੰਜਾਹ ਮੱਝਾਂ ਘਰਾਂ 'ਚ ਖੜੀਆਂ ਸੀ, ਦੁੱਧ ਤੇ ਲੋਕਾਂ ਦਾ ਧੰਦਾ ਸੀ। ਤੇ ਭਲਵਾਨ ਜੀ ਵੀ ਮੇਰਾ ਖਿਆਲ ਪੱਚੀ ਤੀਹ ਪੈਂਤੀ ਮੱਝਾਂ ਖੁਦ ਛੱਡਦੇ ਰਹੇ ਆ ਤੇ ਮੈਂ ਵੀ ਬਾਗੀਆਂ ਦੇ ਨਾਲ ਸ਼ੌਂਕ ਨਾਲ ਤੁਰਦਾ ਰਿਹਾ।
ਹਾਂਜੀ ਹਾਂਜੀ।
ਆਪਣੇ ਜੋ ਨੌਕਰ ਛੱਡਦੇ ਸੀ ਤੇ ਮੈਂ ਸ਼ੌਂਕ ਨਾਲ ਸਾਰਿਆਂ ਦੇ ਨਾਲ ਨਾਲ ਘੁੰਮਦਾ ਸੀਗਾ।
ਹਾਂਜੀ ਹਾਂਜੀ।
ਤੇ ਭਲਵਾਨ ਜੀ ਨੇ ਬੜੀ ਡਿਊਟੀ ਦਿੱਤੀ, ਅੱਜ ਵੀ ਦਿੰਦੇ ਪਏ ਆ। ਤੇ ਇਹਨਾਂ ਨੇ ਵੀ ਬਹੁਤ ਜਿਹੜੀਆਂ ਅੱਜ ਡੋਗਰ ਦੀਆਂ ਮੱਝਾਂ ਵੇਂਦੇ, ਉਹ ਟੱਕਰ ਦੀਆਂ ਤੇ ਮੱਝਾਂ ਉਸ ਵੇਲੇ ਇੱਥੇ ਵੀ ਸੀਗੀਆਂ। ਭਲਵਾਨ ਜੀ ਕੋਲੇ ਬੁਰੀਆਂ ਮੱਝਾਂ ਸੀਗੀਆਂ, ਨੀਲੀ ਦੀਆਂ ਵੀ ਸੀਗੀਆਂ, ਕੋਈ ਇੱਧਰਲੇ ਪਾਸੇ ਕਮੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਆਉਣ ਵਾਲੀ ਪੀੜ੍ਹੀ ਨੇ ਨਹੀਂ ਸੰਭਾਲਿਆ ਕੰਮ, ਢਾਂਚਾ ਗੁਆਤਾ ਵੱਖਰੀ ਗੱਲ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਭਲਵਾਨ ਜੀ ਕੋਲੇ ਅੱਜ ਚਲੋ ਮੇਰਾ ਤਾਂ ਚਲੋ ਕੁਦਰਤ ਵੱਲੋਂ ਜਾਂ ਮੇਰਾ ਮੈਨੂੰ ਕੋਈ ਕਮਾਈ ਦਾ ਮਸਲਾ ਨਹੀਂ, ਮੈਂ ਇਸ ਕਰਕੇ ਕੋਈ ਜਾਨਵਰਾਂ 'ਤੇ ਬਾਹਲਾ ਹੁਣ ਧਿਆਨ ਨਹੀਂ ਦਿੰਦਾ। ਧਿਆਨ ਮੇਰਾ ਬਹੁਤ ਆ, ਪਰ ਲੇਬਰ ਨੇ ਹਾਲਾਤ ਵਿਗਾੜੇ ਆ। ਚਲੋ ਮੇਰਾ ਕੋਈ ਨਹੀਂ, ਮੈਂ ਦੁੱਧ ਹੀ ਪਾਉਣਾ ਜਾਂ ਮੈਂ ਕੋਈ ਕਮਾਈ ਕਰਨੀ ਆ, ਮੇਰਾ ਕੋਈ ਮਤਲਬ ਨਹੀਂ।
ਹਾਂਜੀ ਹਾਂਜੀ।
ਭਲਵਾਨ ਜੀ ਕੋਲੇ ਹੁਣ ਪੰਦਰਾਂ ਅਠਾਰਾਂ ਜਾਨਵਰ ਮੋਹਰਾਂ ਦੇ ਤਿਆਰ ਹੋਏ ਆ ਤੇ ਤਕਰੀਬਨ ਇੱਕ ਇੱਕ ਮੈਂ ਹੀ ਪੁਰਾਣੀ ਆ, ਬਾਕੀ ਤਾਂ ਤੀਜੇ ਕੁ ਸੂਏ ਤੱਕਰ ਜਾਂ ਪਹਿਲਣਾ ਦੂਜਣਾ ਤੀਜਣਾ, ਤੇ ਬਹੁਤ ਅਠਾਰਾਂ ਵੀਹ ਲੀਟਰ ਦੀ ਰੇਂਜ ਵਾਲੀਆਂ ਹਰਿਆਣਾ ਬਰੀਡ ਹੀ ਆ। ਤੇ ਹਰਿਆਣੇ ਵਾਲੀਆਂ ਨੂੰ ਇਸ ਵੇਲੇ ਨੇ ਸੰਭਾਲ ਵੀ ਸਿਰੇ ਦੀ ਤੇ ਜਾਨਵਰ ਵੀ ਸੰਭਾਲ, ਜਾਨਵਰ ਬਹੁਤ ਚੰਗੇ ਹੈਗੇ ਆ, ਕੋਈ ਸ਼ੱਕ ਨਹੀਂ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਚਲੋ ਸਾਡਾ ਤਾਂ ਇਹੀ ਕਹਿਣਾ ਵੀ ਠੀਕ ਆ, ਵਕਤ ਬਦਲ ਗਿਆ, ਲੋਕਾਂ ਨੇ ਖੁਰਲੀਆਂ ਢਾਤੀਆਂ, ਕਿੱਲੇ ਪੱਟਤੇ ਆ, ਲੋਕ ਸਭ ਵਿਹਲੇ ਹੋ ਗਏ ਆ, ਵਿਹਲੇ ਹੋਣਾ ਨੁਕਸਾਨ ਬਹੁਤ ਆ। ਚਲੋ ਅਸੀਂ ਤਾਂ ਇਹਨੇ ਬਾਹਲੇ ਨਾ ਰੱਖੋ ਤੇ ਪਰ ਆਪਦੇ ਘਰ ਜੋਗੇ ਤਾਂ ਇੱਕ ਇੱਕ ਦੋ ਦੋ ਰੱਖੋ, ਚਾਹ ਦੁੱਧ ਤਾਂ ਘਰ ਦਾ ਬਣੇ ਨਾ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬੱਚੇ ਗੱਲ ਇਹ ਆ ਵੀ ਪਹਿਲੀ ਗੱਲ ਤਾਂ ਹਰ ਘਰ ਚੋਂ ਬੱਚਾ ਉੱਠਣ ਨੂੰ ਕੋਈ ਤਿਆਰ ਨਹੀਂ, ਤੇ ਜਾਨਵਰ ਤਾਂ ਰੱਖਣੇ ਬਹੁਤ ਦੂਰ ਦੀ ਗੱਲ ਆ, ਦੂਰ ਦੀ ਗੱਲ ਆ।
ਬਿਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਤੇ ਚਲੋ ਵਕਤ ਬਦਲਦਾ, ਵਕਤ ਨਾਲ ਸਾਰਾ ਕੁਝ ਹੋ ਹੀ ਜਾਂਦਾ ਹੈਗਾ। ਹਾਂਜੀ,
ਤੇ ਅੰਕਲ ਜੀ, ਇੱਕ ਨਾ ਆਪਾਂ ਆਪਣੇ ਮਾਲੀ ਦੀ ਫੋਟੋ ਵੇਖੀਏ।
ਚਲੋ ਦੇਖ ਲੈਂਦੇ ਆ ਜਾਓ ਭਲਵਾਨ ਜੀ।
ਆ ਜਾਓ, ਆ ਜਾਓ, ਆ ਜਾਓ। ਮੱਝਾਂ ਵੀ ਹੈਗੇ ਪੁਰਾਣੀਆਂ ਕਿ ਨਹੀਂ ਜੀ ਉਹ?
ਮੱਝਾਂ ਦੀਆਂ ਬਹੁਤ ਆ, ਅਲਮਾਰੀ ਦੇ ਪਿੱਛੇ ਅਲਮਾਰੀ ਭਾਰੀ ਆ।
ਹਾਂਜੀ ਹਾਂਜੀ, ਲੱਭਣੇ ਪੈਣਗੇ।
ਨਹੀਂ, ਇਹ ਸਾਹਮਣੇ ਪਰ ਅਲਮਾਰੀ ਭਾਰੀ ਆ, ਇਸ ਅਲਮਾਰੀ ਦੇ ਨਾ ਬੈਕ ਸਾਈਡ ਤੇ ਲੱਗੀਆਂ ਵੀਆਂ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਚਲੋ ਅਗਲੇ ਗੇੜੇ ਮੱਝਾਂ ਦੇ ਦਿਖਾ ਦਿਆਂਗੇ। ਤੇ
ਪਹਿਲਾਂ ਤਾਂ ਤੁਹਾਡੀ ਫੋਟੋ ਵਿਖਾ ਦਈਏ ਪੁਰਾਣੀ। ਇਹ
ਮੇਰੀ ਇਹ ਆ ਵੀ ਭਲਵਾਨ ਜੀ, ਭਲਵਾਨ ਜੀ ਆ ਗਿਆ, ਭਲਵਾਨ ਜੀ ਦੇ ਕੋਲੇ ਖੜੀ ਆ ਸੰਦੀਪ ਬੇਟੇ, ਵੀ ਚਲੋ ਫੋਟੋ ਤੋਂ ਆਈਡੀਆ ਲੱਗ ਹੀ ਜਾਂਦਾ, ਮਤਲਬ ਪਾਲੀ ਚਲੋ ਪੁਰਾਣੀ ਤਾਂ ਫੋਟੋ ਪਰਲੀ ਸਿਰੇ ਵਾਲੀ ਆ,
ਹਾਂਜੀ ਹਾਂਜੀ। ਜ਼ੂਮ ਕਰ ਲਈ ਮਾੜਾ। ਹਾਂਜੀ। ਤੇ ਅੰਕਲ ਜੀ, ਉਹ ਉਹ ਕਿੰਨੇ ਟਾਈਮ ਦੀ ਹੈ ਜੀ ਉਹ?
ਤੇ ਬਚਪਨ ਦੀ ਆ ਵੇਲੋ ਵੀ ਕੋਈ ਬਾਰਾਂ ਤੇਰਾਂ ਸਾਲ ਦੀ ਹੋਊਗੀ, ਬਚਪਨ ਦੀ ਆ।
ਅੱਛਾ। ਹਾਂ।
ਤੇ ਚਲੋ ਇਹ ਸੈਂਟਰ ਵਾਲੀ ਫੋਟੋ ਮਤਲਬ ਚਲੋ ਇਸ ਫੋਟੋ 'ਤੇ ਮੈਂ ਆਉਣਾ, ਮਤਲਬ ਇਹ ਜੋ ਤੁਹਾਡੀ ਆਂਟੀ ਦੀ ਫੋਟੋ ਆਈ ਵੀ ਚਲੋ ਦੇਖ ਲਓ ਫੋਟੋ, ਜੇ ਤੁਹਾਨੂੰ ਪਸੰਦ ਆਉਂਦੀ ਘਰ ਰਿਸ਼ਤੇ ਦੀ ਗੱਲ ਚੱਲੂਗੀ।
ਹਾਂਜੀ ਹਾਂਜੀ ਹਾਂਜੀ।
ਇਹ ਉਸ ਵੇਲੇ ਮਤਲਬ ਸੋਲਾਂ ਕੁ ਸਾਲ ਦੇ ਲਗਭਗ ਹੋਣਗੇ ਤੇ ਗੰਗਾਨਗਰ ਪੜ੍ਹਦੀ ਸੀ ਦੋਨੋਂ ਭੈਣਾਂ। ਦੂਜੀ ਭੈਣ ਅਮਰ ਆ ਮਲੋਟ ਸ਼ੇਖੂ ਪਿੰਡ 'ਚ, ਰਾਜਸਥਾਨ 'ਚ ਵੀ ਜ਼ਮੀਨ ਉਹਨਾਂ ਦੀ।
ਹਾਂਜੀ।
ਤੇ ਉਹ ਦੋਨੋਂ ਭੈਣਾਂ ਪੜ੍ਹਦੀਆਂ ਸੀ, ਉਹਨਾਂ ਦਾ ਵਿਆਹ ਬਾਅਦ 'ਚ ਹੋਇਆ ਤੇ ਸਾਡਾ ਵਿਆਹ ਪਹਿਲਾਂ ਹੋਇਆ। ਸਤਾਰਾਂ ਸਾਲ, ਮਤਲਬ ਇਹ ਫੋਟੋ ਚਲੋ ਮੈਂ ਕਹਿ ਦਿੰਦਾ ਅਠਾਰਾਂ ਸਾਲ ਦੀ ਉਮਰ 'ਚ ਵਿਆਹ ਹੋਇਆ, ਪਰ ਨਹੀਂ, ਇਹ ਸਤਾਰਾਂ ਸਾਲ ਦਾ ਮੰਨ ਲਓ।
ਠੀਕ ਹੈ ਜੀ।
ਸਤਾਰਾਂ ਖਤਮ ਹੋ ਗਿਆ ਸੀ ਤੇ ਅਠਾਰਾਂ ਦੇ ਪਹਿਲੇ ਦੂਜੇ ਹਫ਼ਤੇ 'ਚ ਹੀ ਆ। ਇਹ ਜਿਹੜੀ ਫੋਟੋ ਸੈਂਟਰ 'ਚ ਆ ਗਈ ਆ,
ਹੂੰ ਹੂੰ। ਹਾਂਜੀ।
ਇਹ ਮੈਂ ਸੋਲਾਂ ਸਾਲ ਦੀ ਉਮਰ 'ਚ ਫੋਟੋ ਭੇਜੀ ਸੀ ਉਹਨਾਂ ਨੇ, ਬਾਅਦ 'ਚ ਵੱਡੀ ਕਰਾਈ ਆ।
ਹਾਂਜੀ।
ਜਿਹੜੀ ਸੈਂਟਰ ਵਾਲੀ ਆ, ਇਹ ਅਠਾਰਾਂ ਸਾਲ ਦੇ ਸਟਾਰਟਿੰਗ 'ਚ ਫੋਟੋ ਆ।
ਠੀਕ ਹੈ ਜੀ।
ਤੇ ਆਹ ਜਿਹੜੀ ਫੋਟੋ ਸੈਂਟਰ ਤੇ ਆ, ਮੈਂ ਫਿਰ ਜਦੋਂ ਉਂਗਲ ਚੱਟਣ ਲੱਗ ਗਿਆ ਤੇ ਡੋਡੇ ਬੀਜ ਕੇ ਦੋਨੋਂ ਜੀ ਰਾਖੀ ਬੈਠੇ ਆ, ਦਿੰਦੀ ਆ ਨਾ, ਔਰ ਸਾਰੇ ਪਿੱਛੇ ਦਿੰਦੇ ਡੋਡੇ ਲੱਗੇ ਵੇ ਆ ਤੇ ਰਾਖੀ ਬੈਠੇ, ਕੋਈ ਕਹੇ ਵੀ ਫੋਟੋ ਲਵਾਉਣ ਵਾਸਤੇ ਬੈਠੇ, ਝੂਠੀ ਗੱਲ ਆ, ਪਿੱਛੇ ਸੜਕ ਵੱਡੀ ਲੰਘਦੀ ਆ ਹੈਂ।
ਹਾਂਜੀ। ਹਾਂ, ਲੱਗੇ ਜੀ।
ਤੇ ਫਿਰ ਚਲੋ ਕਿਸੇ ਭੈਣ ਭਰਾ ਨੇ ਕਿਹਾ ਵੀ ਪੱਪੂ ਝੋ- ਵੀ ਅੰਮ੍ਰਿਤਸਰ 'ਚ ਜਾਨਵਰ ਬਹੁਤ ਹੈ, ਇੱਥੇ ਬੈਲਟਾਂ ਬੜੀਆਂ ਚੱਲਦੀਆਂ।
ਹਾਂਜੀ।
ਚਲੋ ਮੈਂ ਕਿਸੇ ਭੈਣ ਭਰਾ ਦਾ ਮਨ ਨਹੀਂ ਦੁਖਾਉਂਦਾ ਤੇ ਠੀਕ ਆ। ਇਹ ਸੂਰਜ ਬੁੱਲ ਜਿਹੜਾ ਹੈਗਾ,
ਆਹ ਸਾਹਮਣੇ। ਹਾਂਜੀ।
ਇਹ ਸੂਰਜ ਬੁੱਲ ਸ਼ੈਲੀ ਦਾ ਬੇਟੇ ਦਾ ਵਿਆਹ ਸੀ ਤੇ ਇੱਥੇ ਬਾਹਰ ਇਹ ਫੋਟੋ, ਇਹ ਤਾਂ ਉੱਥੇ ਆਪ- ਆਪ ਏਜੰਸੀ ਦੇ ਗੇਟ ਕੋਲੇ ਅੰਬ ਦਾ ਬੂਟਾ ਹੁੰਦਾ ਸੀਗਾ, ਉੱਥੇ ਲੱਥੀ ਵੀ ਆ।
ਹਾਂਜੀ। ਅੱਛਾ ਜੀ।
ਇਹ ਉਹ ਵੀ ਆਪਣੇ ਏਜੰਸੀ ਦੇ ਆਹ ਉਹਦਾ ਜੋਬਨ ਤੇ ਸੀ ਪੂਰਾ, ਜੋ ਅ, ਜੋਬਨ ਤੇ ਸੀ, ਅੱਜ ਤੋਂ ਮਤਲਬ ਬਾਈ ਚੌਵੀ ਚੌਵੀ ਸਾਲ ਦੀ ਗੱਲ ਆ ਜੀ।
ਇਹ ਪੂਰਾ ਜਵਾਨੀ ਸੀ ਅੰਕਲ ਜੀ ਨਾ ਜੀ ਉਦੋਂ? ਹਾਂਜੀ ਹਾਂਜੀ।
ਇਹ ਸਾਹਮਣੇ ਲੱਥੀ ਉੱਥੇ ਅੰਬ ਦੇ ਬੂਟੇ ਕੋਲ ਏਜੰਸੀ ਦਾ ਗੇਟ ਜਿੱਥੇ ਅੰਦਰਲਾ।
ਹਾਂਜੀ।
ਜਿਹੜੀ ਪਰਲੀ ਫੋਟੋ ਆ, ਉਹ ਇੱਥੇ ਮੇਰੇ ਕਮਰੇ ਦੇ ਗੇਟ ਅੱਗੇ ਲੱਥੀ ਆ।
ਹਾਂਜੀ। ਠੀਕ ਹੈ ਜੀ।
ਹਾਂ, ਆਹ ਫੋਟੋ ਜਿਹੜੀ ਆ ਹੈ ਵੀ ਸੂਰਜ ਦੀ ਹੈ, ਬੈਕ ਸਾਈਡ ਤੋਂ ਆ।
ਅੱਛਾ, ਇਹ ਬੈਕ, ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਬੈਕ ਸਾਈਡ ਤੋਂ ਆ।
ਹੂੰ।
ਇਹ ਫੋਟੋ ਇੱਕੋ ਹੀ ਆ, ਉਹ ਸਾਹਮਣੇ ਸੂਰਜ ਦੀ, ਇਹ ਬੈਕ ਸਾਈਡ ਤੋਂ ਆ।
ਠੀਕ ਹੈ। ਅੰਕਲ ਜੀ, ਉਦੋਂ ਫਿਰ ਮਤਲਬ ਕਿ ਮਈਆਂ ਕ੍ਰੋਸ ਕਰਨ ਲੱਗ ਗਿਆ ਜੀ ਉਹ?
ਨਹੀਂ ਨਹੀਂ, ਮੈਂ ਵੱਲਾ ਪਿੰਡ ਆਲ ਇੰਡੀਆ ਸ਼ੋਅ 'ਚ ਵੇਖਿਆ ਸੀ ਇਹਨੂੰ, ਢਾਈ ਸਾਲ ਦੀ ਉਮਰ 'ਚ ਉੱਥੇ ਲ- ਲੜਿਆ ਇਹ।
ਹਾਂਜੀ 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 ਬਿਲ ਹਾਂਜੀ।
ਤੇ ਦੂਸਰਾ ਇਹ ਮੇਰੇ ਕੋਲ ਤਾਂ ਸਾਢੇ ਤਿੰਨ ਸਾਲ ਦੀ ਉਮਰ 'ਚ ਆਇਆ, ਸਾਲ ਬਾਅਦ ਆਇਆ, ਸਾਲ ਬਾਅਦ ਆਇਆ ਤੇ ਇੱਕ ਪੱਚੀ ਦਾ ਖਰੀਦਿਆ ਸੀ ਤੇ ਦੂਸਰਾ ਕੋਈ ਲੱਖ ਰੁਪਈਆ ਇੱਥੇ ਪਾਰਟੀ ਤੇ ਲਾਇਆ ਸੀ।
ਠੀਕ ਹੈ ਜੀ, ਠੀਕ ਹੈ। ਹਾਂਜੀ। ਹਾਂਜੀ।
ਉਸ ਵੇਲੇ ਇਹ ਸੀ ਵੀ ਸਾਡੀ ਉਮਰ 'ਚ ਆ ਵੀਡੀਓ ਸੋਸ਼ਲ ਮੀਡੀਆ ਵਾਲਾ ਚੱਕਰ ਨਹੀਂ ਸੀਗਾ, ਉਦੋਂ ਵੱਧ ਤੋਂ ਵੱਧ ਫੋਟੋ ਲੈਂਦੀਆਂ ਸੀ, ਫੋਟੋ ਅਸੀਂ ਲਵਾਉਂਦੇ ਸੀ ਤੇ ਭੈਣ ਭਰਾ ਐਲਬਮ 'ਚ ਫੋਟੋ ਕੱਢ ਜਾਂਦੇ ਸੀ ਹਰ ਜਾਨਵਰ ਦੀ।
ਹਾਂਜੀ ਹਾਂਜੀ। ਫੋਟੋ ਲੈਣੇ, ਬਸ ਜੀ, ਬਸ ਬਸ। ਹਾਂਜੀ ਹਾਂਜੀ। ਇਹ ਫਿਰ ਇਹ ਕਿਹੜੇ ਟਾਈਮ ਦੀ ਹੈ ਜੀ ਮੇਲੇ ਦੀ ਇਹ?
ਤੇ ਇਹ ਜ਼ਿਆਦਾ ਤਾਂ ਮੁਕਤਸਰ ਮੇਲੇ ਦੀਆਂ ਹੋਣਗੀਆਂ ਜੀ।
ਹਾਂਜੀ ਹਾਂਜੀ।
ਹਾਂਜੀ, ਜ਼ਿਆਦਾ ਮੁਕਤਸਰ ਮੇਲੇ ਦੀਆਂ ਹੀ ਆ।
ਹੂੰ।
ਤੇ ਇਹ ਮੁਰਗਾ ਸੀਲ ਖੜਾ ਆਪਣਾ, ਨਾਲ ਬੱਕਰਾ ਵੀ ਲੱਲਿਆਂ ਤੋਂ ਮੁੰਡਾ ਬਈ ਬਿੱਟੂ ਦਾ ਚੇਲਾ ਸੀ, ਮੇਰੀ ਸਪੋਰਟ ਤੇ ਚਿੱਟਾ ਬੱਕਰਾ ਵੀ ਲੈ ਕੇ ਖੜਾ ਹੈਗਾ ਨਾਲ।
ਹਾਂਜੀ ਹਾਂਜੀ। ਹੂੰ।
ਇਹ ਮੁਕਤਸਰ ਮੇਲੇ ਦੀਆਂ ਹੀ ਜ਼ਿਆਦਾ।
ਬਾਦਲ ਸਾਹਿਬ ਖੜੇ ਨਾਲ ਰਾਣੀਆਂ ਸਿੰਘ ਨੇ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਅੰਕਲ ਜੀ, ਉਦੋਂ ਜ- ਇਹ ਕਿਹੜੇ ਥਾਂ ਤੇ ਲਿਆ ਸੀ ਜੀ ਇੱਕ ਆਪਣੇ ਇੱਕ ਪੱਚੀ ਦਾ?
ਇਹ ਹੁਣ ਮੈਨੂੰ ਬਾਹਲਾ ਪੱਕਾ ਤਾਂ ਨਹੀਂ ਮੈਂ ਕਹਿੰਦਾ, ਪਰ ਮੈਨੂੰ ਐਂ ਲੱਗਦਾ ਜਿਵੇਂ ਦੋ ਚ ਸ਼ੋਅ ਹੋਇਆ ਸੀਗਾ ਤੇ ਉਦੋਂ ਸਾਲ ਕੁ ਬਾਅਦ ਆਪਣੇ ਕੋਲੇ ਆਇਆ।
ਹਾਂਜੀ। ਠੀਕ ਹੈ।
ਅੰਦਾਜ਼ਾ ਜਿਹਾ ਲਾਉਣਾ ਮੈਂ, ਬਾਹਲਾ ਮੈਂ ਪੱਕਾ ਨਹੀਂ ਕਹਿ ਸਕਦਾ।
ਹਾਂਜੀ।
ਮੈਨੂੰ ਐਂ ਲੱਗਦਾ ਵੀ
ਅੰਮ੍ਰਿਤਸਰ ਦਾ
ਇੰਨਾ ਕੁ ਚਿਰ ਹੋ ਹੀ ਗਿਆ।
ਹਾਂ, ਆਲ ਇੰਡੀਆ।
ਕਿੱਲ ਕਿੱਲੇ ਰੇਟ ਦਾ ਹੀ ਸੀ ਨਾ ਜੀ?
ਹਾਂਜੀ ਹਾਂਜੀ ਹਾਂ।
ਕਿੱਲੇ ਦਾ ਰੇਟ ਦਾ ਸੀ ਉਦੋਂ।
ਹਾਂ ਬਿਲਕੁਲ ਬਿਲਕੁਲ, ਸੁਰਿੰਦਰਪਾਲ ਚੱਠੇ ਨੇ ਕਿਹਾ ਸੀ ਅੱਠ ਦੇ ਵਿੱਚ।
ਹਾਂਜੀ ਹਾਂ। ਹਾਂਜੀ।
ਇਹ ਫਿਰ ਇਸ ਤਰ੍ਹਾਂ ਸੀ ਵੀ ਚਲੋ ਮੈਂ ਅੰਦਾਜ਼ਾ ਲਾਉਣਾ ਵੀ ਦੋ 'ਚ ਸ਼ਾਇਦ ਆਲ ਇੰਡੀਆ ਸ਼ੋਅ ਸੀਗਾ।
ਹਾਂਜੀ।
ਉੱਥੇ ਮੈਂ ਆਪਣੇ ਪਾਕਿਸਤਾਨੀ ਮੱਝਾਂ ਸਾਰੀਆਂ ਗਈਆਂ, ਬਾਰਾਂ ਤੇਰਾਂ ਜਾਨਵਰ ਸੀ ਮੇਰੇ ਕੋਲੇ, ਤੇ ਉੱਥੇ ਮੈਨੂੰ ਪਹਿਲੀ ਵਾਰ ਵੇਖਿਆ। ਚਲੋ ਇਹਦੀ ਕਹਾਣੀ ਲੰਮੀ ਚੌੜੀ ਆ। ਮਨਜੀਤ ਸਿੰਘ ਕਾਮਰੇਡ ਮਾਝਾ ਫਰਮ ਵੀ ਮਗਰ ਲੱਗਾ।
ਹਾਂਜੀ ਹਾਂਜੀ।
ਮੈਂ ਵੀ ਕਰਮ ਸਿੰਘ ਨੂੰ ਸਰ ਨੂੰ ਕਿਹਾ, ਭਲਵਾਨ ਨੂੰ, ਵੀ ਮਾਲੀ ਦਾ ਮੈਂ ਗਾਹਕ ਹਾਂ। ਤੇ ਮੈਨੂੰ ਕਹਿੰਦਾ ਵੀ ਮੈਂ ਉਹਦੇ ਕੋਲ ਡੇਢ ਸੌ ਮੱਝ ਸੀਗੀ, ਦੁੱਧ ਦਾ ਕਾਰੋਬਾਰ ਸੀ ਉਹਦਾ।
ਹਾਂਜੀ। ਹਾਂ।
ਮੈਨੂੰ ਕਹਿਣ ਲੱਗਾ, ਪੱਪੂ ਮੈਂ ਵੇਚਣਾ ਨਹੀਂ। ਮੈਂ ਕਿਹਾ ਵੇਚਣਾ ਨਹੀਂ ਤੇ ਮੈਂ ਤੋਂ ਮੱਝਾਂ ਭਰਾਉਣੀਆਂ। ਫਿਰ ਇੱਕ ਲੱਕੀ ਮੈਂ ਸੀ, ਚਲੋ ਭਲਵਾਨ ਜੀ ਦੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਲਾਸਟ ਟਾਈਮ ਤੱਕ। ਬਹੁਤ ਜ਼ਬਰਦਸਤ ਮੈਂ ਸੀ, ਬੜੀ ਪੇਟਲ ਮੈਂ, ਧੌਣ ਲੰਮੀ ਤੇ ਸਿੰਗ ਰੱਖਦੀ ਸੀ ਵਿੱਚੇ। ਤੇ ਉਹ ਮੈਂ ਫਿਰ ਲੱਕੀ ਮੈਂ ਭਰਾਈ ਅੰਮ੍ਰਿਤਸਰੋਂ, ਤੇ ਤਰਨ ਤਾਰਨ ਤੋਂ ਅਸੀਂ ਜਦੋਂ ਜਨਾ ਅਜਨਾਲਾ ਮੋੜ ਮੁੜੇ ਹਾਂ ਤੇ ਅਸੀਂ ਮੱਝ ਦੇ ਨਾਲ ਡੇਅਰੀ ਵਾਲਾ ਝੋਟਾ ਵੀ ਲੱਦ ਲਿਆ। ਭਲਵਾਨ ਜੀ ਦਾ ਮੈਂ ਡੇਅਰੀ ਫਾਰਮ ਚੋਂ ਝੋਟਾ ਲਿਆਇਆ ਸੀ, ਝੋਟਾ ਨਾਲ ਲੱਦ ਲਿਆ।
ਅੱਛਾ, ਠੀਕ ਹੈ ਜੀ।
ਤੇ ਜਦੋਂ ਉੱਥੋਂ ਇਹ ਮੋੜ ਮੋੜਿਆ ਨਾ ਤੇ ਪੁਲਿਸਾਂ ਨੇ ਸਾਨੂੰ ਹੱਥ ਦਿੱਤਾ।
ਹਾਂਜੀ।
ਆਂਦੇ ਕਿੱਧਰ? ਮੈਂ ਕਿਹਾ ਜੀ ਮੱਝ ਭਰਾਉਣ ਚੱਲੇ ਆ, ਬਸਤੀ ਭਾਗ ਸਿੰਘ ਤੋਂ ਆਏ ਆ ਤੇ ਅੰਮ੍ਰਿਤਸਰੋਂ ਮੈਂ ਭਰਾਉਣੀ ਆ।
ਹੂੰ।
ਪੁਲਿਸ ਵਾਲੇ ਤੈਨੂੰ ਪਤਾ ਫਿਰ ਸ਼ੱਕੀ ਦਿਮਾਗ ਦੇ ਹੁੰਦੇ ਆ।
ਹਾਂਜੀ।
ਉਹਦੇ ਮੱਝ ਤੁਸੀਂ ਲੱਦੀ ਆ ਠੀਕ ਅੰਮ੍ਰਿਤਸਰੋਂ ਭਰਾਉਣੀ, ਤੇ ਗੱਲ ਇਹ ਆ ਵੀ ਜਿਹੜਾ ਝੋਟਾ ਨਾਲ ਲੱਦੀ ਫਿਰਦੇ ਆ, ਝੋਟਾ ਤੁਸੀਂ ਨਾਲ ਲੱਦੀ ਫਿਰਦੇ ਆ ਤੇ ਮੱਝ ਤੁਸੀਂ ਅੰਮ੍ਰਿਤਸਰੋਂ ਭਰਾਉਣੀ। ਮੈਂ ਕਿਹਾ ਠੀਕ ਆ। ਅਸੀਂ ਮੈਂ ਭਲਵਾਨ ਜੀ ਨੇ ਡੇਅਰੀ ਫਾਰਮ ਚੋਂ ਝੋਟਾ ਬੜਾ ਰਿਕਾਰਡ ਦਾ ਕਢਾਇਆ ਤੇ ਉਹਦੀਆਂ ਧੀਆਂ ਵੀ ਬੜੀਆਂ ਟਾਪ ਨਿਕਲੀਆਂ। ਤੇ ਬਸ ਸਾਡੀ ਖੁਆਇਸ਼ ਸੀ ਉਹ ਤੋਂ ਬੱਚੇ ਲੈਣ ਦੀ। ਚਲੋ ਗੱਲ, ਚਲੋ ਪੁਲਿਸਾਂ ਨੇ ਜਿਵੇਂ ਗੱਲਾਂ ਬਾਤਾਂ ਕੀਤੀਆਂ, ਅਸੀਂ ਨਿਕਲ ਗਏ ਅੱਗੇ ਜਾ ਕੇ ਮੱਝ ਭਰਾਈ। ਚਲੋ ਵਾਪਸ ਆਏ ਨੂੰ ਕੱਟਾ ਦੇ ਦਿੱਤਾ, ਬੀਕਾਨੇਰ ਰਿਸ਼ਤੇਦਾਰ ਉਹਦਾ ਕੱਟਾ ਲੈ ਗਏ। ਦੂਜੀ ਮੱਝ ਮੈਂ ਅੰਮ੍ਰਿਤਸਰੋਂ ਭਗਤਾਂ ਵਾਲੇ ਬਾਜ਼ਾਰ 'ਚ ਉੱਥੋਂ ਲੰਘੇ ਤੇ ਨਿਗਾਹ ਪਈ ਮੈਂ ਤੇ ਤੇ ਦੂਜੀ ਮੱਝ ਮੈਂ ਉੱਥੋਂ ਹੀ ਖਰੀਦੀ। ਤੇ ਉਹਦੇ ਮਗਰ ਕੱਟੀ ਸੀਗੀ, ਸਾਡੇ ਹਿਸਾਬ ਨਾਲ ਕੱਟੀ ਜ਼ੀਰੋ ਸੀ, ਤੇ ਮੈਂ ਪੰਜ ਚਾਰ ਕੱਟੀਆਂ ਵੇਚੀਆਂ, ਭਲਵਾਨ ਜੀ ਨੂੰ ਪਤਾ, ਸੱਦੋ ਵਾਲੇ ਗਈਆਂ।
ਹਾਂਜੀ।
ਉਹ ਕੱਟੀ ਉਹ ਗਰੁੱਪ 'ਚ ਜਾ ਵੜੀ, ਚੰਗੀਆਂ ਕੱਟੀਆਂ ਵਿੱਚ ਜਾ ਵੜੀਆਂ, ਨਾਲੋਂ ਵਿੱਚ ਉਹ ਵੀ ਜਾ ਵੜੀ। ਉਹ ਦੂਜੀ ਜਦੋਂ ਮੱਝ ਹੀਟ ਚ ਆਈ ਤਾਂ ਮੈਂ ਅੰਮ੍ਰਿਤਸਰੋਂ ਜਾ ਕੇ ਭਰਾਈ। ਅੰਮ੍ਰਿਤਸਰੋਂ ਭਰਾਈ ਤੇ ਚੋਣ 'ਚ ਤਾਂ ਸਾਡੇ ਉਦੋਂ ਪਹਿਲਾਂ ਵੀ ਨਹੀਂ ਪਾਸ ਆਈ ਸੀ ਜਦੋਂ ਉੱਥੋਂ ਲੋਡ ਕੀਤੀ ਆ। ਬਾਈ ਮਹਿਲ ਸਿੰਘ ਸੀ ਨਾਲ, ਮੈਂ ਭ- ਭਗਤਾਂ ਵਾਲੇ ਬਾਜ਼ਾਰ 'ਚ, ਉਹ ਬੰਦੇ ਟੈਂਕਾਂ ਵਾਲੀ ਬਸਤੀ ਦੇ ਸੀਗੇ। ਮੈਂ ਉੱਥੇ ਵੀ ਨਹੀਂ ਪਾਸ ਹੋਈ, ਪਰ ਮੇਰੇ ਦਿਮਾਗ 'ਚ ਸੀ ਵੀ ਇਹ ਬੁੱਲ ਬਹੁਤ ਚੰਗਾ ਜਾਂ ਮਤਲਬ ਵੀ ਸੋ- ਚਲੋ ਦੁੱਧ ਬਾਰੇ ਤਾਂ ਨਹੀਂ ਆਪਾਂ ਕਹਿ ਸਕਦੇ, ਆਪਾਂ ਕਿਹੜੀਆਂ ਧੀਆਂ ਚੋਈਆਂ।
ਤੇ ਸਾਨੂੰ ਇਸ ਚਲੋ ਇਹਦੇ ਬੱਚੇ ਲਈਏ, ਮੈਂ ਸ਼ੌਕੀਨ ਸੀਗੀ, ਪਰ ਮੈਂ ਲਾਟੂ ਥਣੀ ਸੀ। ਲਾਟੂ ਥਣੀ ਜਿਹੜੇ ਜਿਵੇਂ ਬਲਬ ਦੀ ਸ਼ੇਪ ਹੁੰਦੀ ਆ, ਪਿੱਛੋਂ ਛੋਟਾ ਅੱਗੋਂ ਗੋਲ ਲਾਟੂ ਥਣੀ।
ਹਾਂਜੀ ਹਾਂਜੀ। ਹਾਂਜੀ।
ਮੈਂ ਚਲੋ ਮੇਰੀ ਤੇ ਭਲਵਾਨੀ ਦੀ ਤੱਕ ਆ ਵੀ ਕਦੇ ਵੀ ਲਾਟੂ ਥਣੀ ਜਿਹੜੀ ਮੈਂ ਉਹਨੂੰ ਹੱਥ ਨਹੀਂ ਪਾਉਣਾ ਚਾਹੀਦਾ, ਚੁਆਈ 'ਚ ਪਾਸ ਨਹੀਂ ਹੁੰਦੀ।
ਹੂੰ।
ਚਲੋ ਮੈਂ ਉਹਨੂੰ ਮੈਂ ਉਹਨੂੰ ਹੀਟ ਚਾਹੀ ਉੱਥੋਂ ਲਵਾ ਲਿਆ, ਕੱਟੀ ਦੇਤੀ, ਪਰ ਮੱਝ ਸਾਡੇ ਪੈਮਾਨੇ ਤੋਂ ਥੱਲੇ ਰਹੀ। ਤੇ ਮੈਂ ਅਗਲੇ ਸਾਲ ਫਿਰ ਜਦੋਂ ਸੂਈ ਫਿਰ ਕੱਟੀ ਅਲੱਗ ਵੇਚਤੀ, ਮੈਂ ਅਲੱਗ ਵੇਚਤੀ, ਉਹ ਬਰੀਡ ਖਤਮ ਹੋ ਗਈ ਆ।
ਹਾਂਜੀ ਹਾਂਜੀ।
ਉਹ ਫਿਰ ਕੰਮ ਖਤਮ ਹੋ ਗਿਆ। ਜਿਹੜੀ ਮੇਰੇ ਕੋਲ ਮੇਨ ਬਰੀਡ ਚੱਲੀ ਆ, ਉਹ ਭਲਵਾਨ ਜੀ ਨੂੰ ਸਾਰਾ ਪਤਾ, ਕੋਈ ਨਾ ਮੈਂ ਜ਼ਿੰਦਗੀ ਝੂਠ ਮਾਰਿਆ ਨਾ ਮਾਰਨਾ ਤੇ ਨਾ ਹੀ ਆਪਣਾ ਕੋਈ ਮਾਹੌਲ ਆ। ਗੱਲ ਆਪਾਂ ਮੂੰਹ ਤੇ ਕਰ ਦਿੰਦੇ ਭਾਵੇਂ ਨੂੰ ਕਿਸੇ ਨੂੰ ਕੋਈ ਚੁਭੇ, ਕੋਈ ਕੁਛ ਲੱਗੇ।
ਹਾਂਜੀ ਹਾਂਜੀ।
ਤੇ ਭਲਵਾਨ ਜੀ ਦੇ ਨਾਂ ਤੇ ਮਤਲਬ ਲਲਾਮੀ ਸੀਗੀ, ਬੋਲੀ ਸੀਗੀ। ਚਲੋ ਬੋਲੀ ਦੇਣ ਤੇ ਮੈਂ ਸੀਗਾ ਤੇ ਭਲਵਾਨ ਜੀ ਦੇ ਨਾਂ ਤੇ ਮੱਝਾਂ ਹੋਈਆਂ ਜਿੰਨੀਆਂ ਵੀ, ਥੋੜ੍ਹੀਆਂ ਆਈਆਂ, ਬਾਹਲੀਆਂ ਆਈਆਂ, ਚੰਗੀਆਂ ਮਾੜੀਆਂ ਜੋ ਆਈਆਂ ਜੀ। ਤੇ ਚਲੋ ਜ਼ਿੰਦਗੀ ਇਸ ਕੰਮ ਤੇ ਮੈਂ ਆਪਦੇ ਬੱਚਿਆਂ ਨੂੰ ਤਾਂ ਇੱਕ ਸਕਿੰਟ ਟਾਈਮ ਵੀ ਨਹੀਂ ਦਿੱਤਾ, ਪਰ ਜਾਨਵਰਾਂ 'ਚ ਮੈਂ ਚੌਵੀ ਘੰਟੇ ਖੜ੍ਹ ਕੇ ਟਾਈਮ ਦਿੱਤਾ। ਤੇ ਭੈਣ ਭਰਾਵਾਂ ਨੇ ਦੋ ਟਾਈਮ ਜਾਨਵਰ ਚੋਏ ਹੋਣਗੇ, ਤਿੰਨ ਟਾਈਮ ਹੋਣ ਚੋਏ ਹੋਣਗੇ, ਪਰ ਮੈਂ ਚਾਰ ਟਾਈਮ ਚੋਏ ਆ। ਚਲੋ ਜਿਵੇਂ ਮੱਝਾਂ ਸੀ ਦੋ ਟਾਈਮ ਦੀ ਚੁਆਈ ਸੀ, ਗਾਵਾਂ ਦੋ ਟਾਈਮ ਵਾਲੀਆਂ ਸੀ, ਤਿੰਨ ਟਾਈਮ ਵਾਲੀਆਂ ਵੀ ਸੀਗੀਆਂ, ਪਰ ਉਹ ਤਿੰਨ ਟਾਈਮ ਕਰਕੇ ਜਿਵੇਂ ਤੜਕੇ ਛੇ ਵਜੇ ਚੁਆਈ ਸੱਤ ਵਜੇ ਤੱਕ ਹੋ ਗਈ। ਉਸ ਤੋਂ ਬਾਅਦ ਮਤਲਬ ਦੁਪਹਿਰ ਵਾਲੀ ਚੁਆਈ ਹੋ ਗਈ ਤਿੰਨ ਟਾਈਮ ਵਾਲੀ ਗਾਵਾਂ ਦੀ। ਫਿਰ ਸ਼ਾਮ ਵਾਲੀ ਚੁਆਈ ਕੁਛ ਗਾਵਾਂ ਹੋ ਗਈਆਂ, ਕੁਛ ਮੱਝਾਂ ਹੋ ਗਈਆਂ, ਸ਼ਾਮ ਵਾਲੀ ਹੋ ਗਈ। ਜਿਹੜੀਆਂ ਤਿੰਨ ਟਾਈਮ ਵਾਲੀਆਂ ਗਾਵਾਂ ਸੀ ਫਿਰ ਨੌ ਤੋਂ ਦਸ ਫਿਰ ਰਾਤ ਨੂੰ ਹੁੰਦੀ ਸੀਗੀ।
ਹਾਂਜੀ ਹਾਂਜੀ।
ਤੇ ਬੱਚੇ ਜਨਾਨੀਆਂ ਸੌਂ ਜਾਂਦੇ ਸੀਗੇ, ਉਹਨਾਂ ਦਾ ਆਰਡਰ ਹੁੰਦਾ ਸੀ ਵੀ ਉੱਥੇ ਦੁ- ਦੁੱਧ ਤਾਂ ਮੈਂ ਵੇਚਦਾ ਨਹੀਂ ਸੀਗਾ। ਉਹ ਜਿਹੜੀਆਂ ਚਾਟੀ ਕਹਿ ਦਿੰਦੇ, ਕੁਛ ਕਹਿ ਦਿੰਦੇ ਆ, ਚਟੋਰਾ ਕਹਿ ਦਿਓ ਕੁਛ, ਤੇ ਉਹਨਾਂ ਕਹਾ ਦੁੱਧ ਚ ਪਲਟਦੀ ਤੇ ਬਸ ਬਾ- ਬਾਲਟੀਆਂ ਮੁੱਧੀ ਮਾਰਦੀ।
ਹਾਂਜੀ ਹਾਂਜੀ।
ਚਲੋ ਬਾਲਟੀਆਂ ਮੁੱਧੀਆਂ ਮਾਰ ਕੇ ਤੇ ਲੋਹੇ ਦੀ ਬੁੱਕਲ ਮਾਰ ਕੇ ਤੇ ਮੈਂ ਫਿਰ, ਜਾਨਵਰ ਇੱਧਰ ਨਹੀਂ ਹੁੰਦੇ ਸੀਗੇ ਨਾ, ਚਾਰ ਦੀਵਾਰੀ ਸੀ, ਬਿਲਡਿੰਗ ਸੀ।
ਹੂੰ।
ਜਾਨਵਰ ਉਹ ਪਿ- ਪਿਛਲੇ ਘਰੇ ਸੀ ਤੇ ਬੈਕ ਸਾਈਡ ਤੋਂ ਮੈਂ ਨਿਕਲ ਜਾਣਾ ਤੇ ਸਾਡੇ ਤਾਏ ਮਲਕੀਤ ਸਿੰਘ ਦਾ ਘਰ ਆ ਢਾਈ ਤਿੰਨ ਕਿੱਲੇ 'ਚ, ਤੇ ਪਿੱਛੋਂ ਜਾ ਕੇ ਤੇ ਉਸ ਹਵੇਲੀ 'ਚ ਮੈਂ ਵੜ ਜਾਣਾ ਤੇ ਫਰੰਟ ਉਹਦਾ ਸੜਕਾਂ ਲਈ ਨਿਕਲਦਾ ਘਰ ਦਾ।
ਠੀਕ ਹੈ ਜੀ।
ਉਹ ਘਰ ਸਟੋਰ ਕਰਤਾ ਸੀ ਤੇ ਜਾਨਵਰ ਉੱਧਰ ਸੀਗੇ, ਸੰਦ ਪੜਾ ਉੱਧਰ ਸੀ, ਸਾਡੀ ਆਪਦੀ ਰਿਹਾਇਸ਼ ਇੱਧਰ ਸੀ।
ਹੂੰ ਹੂੰ।
ਜਦੋਂ ਹਾਲਾਤ ਮਾੜੇ ਹੋਏ ਆ ਤੇ ਉਸ ਟਾਈਮ ਇਹ ਚਾਰ ਦੀਵਾਰੀ ਕੀਤੀ ਆ। ਇਹ ਬਿਲਡਿੰਗ ਪਹਿਲਾਂ ਪਾਪੇ ਨੇ ਬਣਵਾਈ ਆ। ਇਹ ਮਤਲਬ ਇਕਹੱਤਰ ਤੋਂ ਸਾਲ ਕੁ ਬਾਅਦ ਸੌ ਰੁਪਏ ਨੂੰ ਇੱਟ ਘਰੇ ਪਹੁੰਚ ਸੀ, ਸੌ ਰੁਪਏ ਨੂੰ ਹਜ਼ਾਰ ਇੱਟ ਘਰੇ ਪਹੁੰਚ ਸੀਗੀ ਤੇ ਸੌ ਰੁਪਏ ਨੂੰ ਸੌ ਰੁਪਏ ਨੂੰ ਪਹੁੰਚ ਸੀ ਘਰੇ।
ਹਾਂਜੀ। ਸੌ ਰੁਪਏ। ਹਾਂ, ਵੇਖ ਲਓ ਨਾ ਜੀ। ਹਾਂ।
ਤੇ ਸੀਮੈਂਟ ਦੀ ਸ਼ਾਰਟੇਜ ਸੀਗੀ ਜਦੋਂ ਜ਼ਿਆਦਾ ਕੰਮ ਚੱਲਦਾ ਸੀ ਨਾ, ਸੀਮੈਂਟ ਦੀ ਸ਼ਾਰਟੇਜ ਸੀ, ਫਿਰੋਜ਼ਪੁਰੋਂ ਨਹੀਂ ਮਿਲਿਆ ਤੇ ਮੱਲਣ ਪਿੰਡ ਮੁਕਤਸਰ ਏਰੀਏ ਸਾਡੀ ਭੂਆ ਜੀ ਵਿਆਹੇ ਆ।
ਹਾਂਜੀ ਹਾਂਜੀ।
ਤੇ ਜਿਹੜੇ ਸਾਡੇ ਭੂ ਮਤਲਬ ਭੂਆ ਜੀ ਦੇ ਸਹੁਰੇ ਸੀ ਸਰਨਾਮ ਸਿੰਘ ਬਜ਼ੁਰਗ, ਟੱਲੂ ਦੇ ਟੱਲੂ ਦੇ ਉਹਨਾਂ ਦੀ ਅੱਲ ਪੈਂਦੀ ਆ ਤੇ ਪਿੰਡ ਚੋਂ ਇਲਾਕੇ 'ਚ ਉਹਨਾਂ ਦਾ ਨਾਂ ਚੱਲਦਾ ਹੈਗਾ। ਤੇ ਜਿਹੜੇ ਭੂਆ ਜੀ ਦੇ ਮਤਲਬ ਸਹੁਰੇ ਸੀ ਸਰਨਾਮ ਸਿੰਘ ਸਾਡੇ ਬਜ਼ੁਰਗ, ਉਹਨਾਂ ਨੇ ਫਿਰ ਮੁਕਤਸਰੋਂ ਸੀਮੈਂਟ ਦੇ ਟਰੱਕ ਦੋ ਤਿੰਨ ਭੇਜੇ, ਪੰਜ ਰੁਪਏ ਨੂੰ ਕੱਟਾ।
ਪੰਜ ਰੁਪਈਏ ਨੂੰ ਗੱਟਾ। ਜਦੋਂ ਚਲੋ ਇਹ ਕੰਮ ਨਿਬੜ ਗਿਆ ਜੀ, ਰਿਹਾਇਸ਼ ਰਹੀ ਆ, ਕੋਈ ਚਾਰ ਦੀਵਾਰੀ ਨਹੀਂ ਸੀ ਤੇ ਚਲੋ ਰਿਹਾਇਸ਼ ਸੀਗੀ। ਚਲੋ ਥੋੜ੍ਹੇ ਜੋ ਹਾਲਾਤ ਮਾੜੇ ਹੋਏ ਤੇ ਆਹ ਚਾਰ ਦੀਵਾਰੀ ਕਰਨ ਲੱਗਿਆ ਤੇ ਪ੍ਰੋਗਰਾਮ ਬਣਿਆ ਵੀ ਚਾਰ ਦੀਵਾਰੀ ਕਰਨੀ ਆ। ਫਿਰ ਮੈਂ ਤੇ ਬਾਈ ਰਜਿੰਦਰ ਗਏ ਆ, ਸਾਡੇ ਤੇ ਕਲੀ ਰਾਮ ਵੇਦ ਪ੍ਰਕਾ- ਪ੍ਰਕਾਸ਼ ਕੇ ਭੱਠੇ ਵਾਲੇ ਆ।
ਹਾਂਜੀ ਹਾਂਜੀ।
ਤੇ ਉਸ ਤੋਂ ਅਸੀਂ ਉਹਨੂੰ ਲੱਖ ਇੱਟ ਦੇ ਪਤਾ ਨਹੀਂ ਸਵਾ ਕੁ ਲੱਖ ਰੁਪਈਆ ਕਿੰਨਾ ਦੇ ਆਏ ਆ।
ਹਾਂਜੀ।
ਚਲੋ ਉਹਨਾਂ ਨੇ ਇੱਟ ਪਹੁੰਚਾਤੀ ਆ। ਆਹ ਜਿਹੜੀ ਫਿਰ ਬਾਹਰਲੀ ਚਾਰ ਦੀਵਾਰੀ ਕੀਤੀ ਆ। ਤੇ ਇਹ ਬਾਈ ਦਾ ਵੱਡੇ ਦਾ ਕਹਿਣਾ ਸੀ ਵੀ ਸਾਰਾ ਉਦੋਂ ਸੀ ਸ਼ਾਇਦ ਲੱਗ ਵੀ ਹੋ- ਮੇਰਾ ਲੱਗ ਹੋ ਚੁੱਕੇ ਸੀ ਕਿ ਧਿਆਨ ਨਹੀਂ ਵਾਲਾ, ਨਹੀਂ ਲੱਗ ਨਹੀਂ ਹੋਏ, ਬਾਅਦ ਚ ਹੋਏ ਆ, ਕਾਰੋਬਾਰ ਲੱਗ ਬਾਅਦ ਚ ਕੀਤਾ। ਤੇ ਮੈਨੂੰ ਉਹਦਾ ਆਪਾਂ ਸਾਰਾ ਵਲੀਏ ਤੇ ਸਾਰਾ ਤਿੰਨ ਕੁ ਕਿੱਲੇ ਥਾਂ ਬਣ ਜਾਣਾ ਸੀ। ਫਿਰ ਜਿਹੜਾ ਫਰੰਟ ਤੇ ਆ ਮਤਲਬ ਏਜੰਸੀ ਵਾਲਾ ਪਾਸਾ, ਆ ਕੋਠੀ ਵਾਲਾ ਪਾਸਾ, ਸੈਂਟਰ ਜਿੰਨਾ ਮਤਲਬ ਚੌਰਸ ਦੋ ਕਿੱਲੇ ਦੀ ਜਿਹੜਾ ਮਿਹਨਤੀ ਦੋ ਕਿੱਲੇ ਆ ਨਾ, ਉਹ ਚੀਜ਼ ਆ।
ਹਾਂਜੀ,
ਬਾਕੀ ਸਾਰੇ ਘਰ ਹੀ ਦੋ ਦੋ ਤਿੰਨ ਤਿੰਨ ਕਿੱਲੇ ਚ ਆ।
ਹੂੰ।
ਤੇ ਇਹ ਚੌਰਸ ਰੱਖ ਲਿਆ। ਫਿਰ ਜਿਹੜਾ ਜਾਨਵਰਾਂ ਦਾ ਥਾਂ ਬਣਾਇਆ ਜਾਂ ਫਿਰ ਜਾਨਵਰਾਂ ਦੀ ਬੈਕ ਸਾਈਡ ਤੇ ਵਿਹਲਾ ਪਿਆ, ਉਹ ਵੀ ਗਾਂਹ ਪਿੱਛੇ ਬਣਾਉਣ ਦਾ ਇਰਾਦਾ ਸੀਗਾ। ਫਿਰ ਲੇਬਰ ਨੇ ਸਾਰੇ ਹਾਲਾਤ ਮਾੜੇ ਕਰਤੇ।
ਲੇਬਰ ਲੇਬਰ ਦੀ ਦਿੱਕਤ ਹੀ ਹੈ ਜੀ ਬਾਤ।
ਹਾਂ, ਲੇਬਰ ਨੇ। ਤੇ ਆਹ ਦੋ ਕੁ ਫੋਟੋ ਹੈਗੇ ਆ, ਇੱਕ ਮਿੰਟ ਦਿਖਾਈ ਬੇਟੇ।
ਆਏ।
ਇਹ ਜਦੋਂ ਕਲਾਸ਼ ਮਸ਼ੀਨਾਂ ਆਉਣ ਲੱਗੀਆਂ ਤੇ ਆਏ ਆਪਣੇ ਜਿੱਥੇ ਆਪਾਂ ਬਾਹਰ ਖੜੇ ਆ, ਇਹ ਸਾਡੇ ਦਾਦਾ ਜੀ ਬੈਠੇ ਆ ਸਾਹਮਣੇ, ਸਾਡੇ ਫਾਦਰ ਸਾਹਿਬ ਬੈਠੇ ਆ, ਉਰਲੇ ਪਾਸੇ ਸਾ- ਸਾਡੇ ਤਾਈ ਮਲਕੀਤ ਸਿੰਘ ਬੈਠੇ ਆ, ਸੌ ਸਾਲ ਦੀ ਉਮਰ ਦੇ ਨੇੜੇ ਹੋ ਕੇ ਮੌਤ ਹੋਈ ਇਹਨਾਂ ਦੀ।
ਅੱਛਾ, ਇਹ ਉਧਰ ਹੀ ਹੈ ਜੀ। ਹਾਂਜੀ ਹਾਂਜੀ। ਹਾਂਜੀ
ਪਿਛਲੇ ਪਾਸੇ ਸਕੂ- ਜੂੜੇ ਵਾਲਾ ਛੇਲੀ ਬੈਠਾ ਸਕੂਟਰੀ ਤੇ।
ਹਾਂਜੀ।
ਤੇ ਆਹ ਬਾਈ ਪ੍ਰਧਾਨ ਭੋਲਾ ਲੱਗਦਾ, ਬਾਈ ਸੁਖਦੇਵ ਸਿੰਘ ਸਾਡੇ ਤਾਈ ਦਾ ਬੇਟਾ, ਇਹ ਫੋਟੋ ਉਹਨਾਂ ਦੀ ਆ।
ਹਾਂਜੀ ਹਾਂਜੀ।
ਤੇ ਆਹ ਫੋਟੋ ਜਿਹੜੀ ਉਹ ਫੋਟੋ ਹੈਗੀ ਆ, ਵਿਆਹ ਤੋਂ ਹਫ਼ਤਾ ਦਸ ਦਿਨ ਬਾਅਦ ਹੈਗੀ ਆ।
ਹਾਂਜੀ
ਇਹ ਵੀ ਉਸੇ ਦਿਨ ਦੀ ਫੋਟੋ ਆ, ਇਹ ਖੜਿਆਂ ਦੀ ਆ। ਇਹ ਫੋਟੋ ਜਦੋਂ ਅਸੀਂ ਕੁਚੀ ਕਾਚੀ ਮਾਰ ਲੈਂਦੇ, ਸ਼ੇਪ ਸ਼ੂਪ ਕਰ ਲੈਂਦੇ, ਉਦੋਂ ਦੀ ਆ। ਤੇ ਇਹ ਬੀਬੀ ਰੈਸਲਰ ਵਾਲੀ ਮਾਤਾ, ਤੇ ਆਹ ਤੁਹਾਡੀ ਆਂਟੀ ਦੀ ਬਚਪਨ ਦੀ ਫੋਟੋ ਆ।
ਹਾਂਜੀ।
ਇਹ ਸਾਡਾ ਰਿਸ਼ਤੇਦਾਰ ਨੌਜਵਾਨ ਉਮਰ ਚ, ਹੁਣ ਤੀਹ ਕੁ ਸਾਲ ਦੀ ਉਮਰ ਚ ਮੌਤ ਹੋ ਗਈ ਹੋਣੀ ਆ।
ਹਾਂਜੀ।
ਇਹਨਾਂ ਦੇ ਗੁਰਦੇ ਨੂੰ ਪ੍ਰੋਬਲਮ ਹੋ ਗਈ ਸੀ। ਇਹ ਦੇਵਲਾ ਸੁਨਿਆਰਾ ਸੋਨੀ ਮੇਨ ਬਾਜ਼ਾਰ ਦੇ ਵਿੱਚ, ਮੇਨ ਬਾਜ਼ਾਰ ਦਾ ਮਾਲਕ ਹੀ ਸੀ ਇਹ, ਉਹਦੇ ਘਰੇ ਬੈਠਾ ਫਿਰ ਇਹ ਮਤਲਬ ਕੋਕ ਪੀਂਦਾ ਪਿਆ।
ਹਾਂਜੀ।
ਪਰ ਬੜਾ ਹੁਸਨ ਸੀ, ਬੜਾ ਸਜਾਵਟ ਸੀ, ਪਰ ਪਰਮਾਤਮਾ ਨੇ ਉਮਰ ਲੰਮੀ ਨਹੀਂ ਕੀਤੀ। ਇਹ ਚਾਰ ਭੈਣਾਂ ਤੇ ਭਰਾ ਸੀ।
ਤੇ ਆਹ ਅੰਕਲ ਜੀ, ਆਹ ਆਹ ਪਿੰਡ ਫਿਰ ਪਿੰਡ ਕੀ ਦੀ?
ਇਹ ਤੁਹਾਡੀ ਆਂਟੀ ਦੀ ਆ, ਮਤਲਬ ਕਿਸੇ ਰਿਸ਼ਤਾ ਨੇ ਕਰਕੇ ਦਿੱਤੀ ਹੱਥ ਹੱਥ ਨਾਲ।
ਆਹ ਵੇਖ ਲਓ ਹਨਾ ਜੀ।
ਹਾਂ ਹਾਂ, ਚੱਲੀਏ ਬੇਟਾ, ਚੱਲੀਏ ਬੇਟਾ।
ਤੇ ਹਾਂਜੀ ਤੇ ਹਾਂ ਚਲੋ ਠੀਕ ਹੈ ਜੀ, ਤੇ ਬਹੁਤ ਸੋਹਣਾ ਲੱਗਾ ਅੰਕਲ ਜੀ ਨਾਲ ਗੱਲਾਂ ਕਰਕੇ।
ਪਾਣੀ ਦੀ ਬੋਤਲ ਲੈ ਲਈਏ ਬੇਟਾ? ਹਾਂ ਠੀਕ ਆ ਬੇਟਾ, ਠੀਕ ਆ, ਚਲੋ ਠੀਕ ਆ।
ਤੇ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਜੀ।
ਬੀਬੀ ਪਾਣੀ ਦੀ ਬੋਤਲ ਚਲ ਲੈ ਲੈ।
ਸਤਿ ਸ਼੍ਰੀ ਅਕਾਲ।